ਜੀ ਨੂੰ ਇੰਨੀ ਕਾਹਲੀ ਕਾਹਤੋਂ ਮੇਰੇ ਵਿਆਹ ਦੀ?
ਪਤਾ ਨਹੀਂ ਪੁੱਤ, ਤੇਰਾ ਤਾਇਆ ਵੀ ਬਹੁਤ ਲੜਦਾ ਹੈ। ਕਹਿੰਦਾ ਤੈਨੂੰ ਕਾਹਲੀ ਕੀ ਹੋ ਰਹੀ ਹੈ?
ਮੈਨੂੰ ਇੱਕ ਮੌਕਾ ਦੇ ਦਿਓ ਮਾਂ, ਮੈਂ ਕੱਲ ਨੂੰ ਕਾਲਜ ਜਾ ਕੇ ਨਾ ਬਾਬੇ ਨਾਲ ਗੱਲ ਕਲੀਅਰ ਕਰ ਲੂੰਗੀ।
ਹਾਂ ਪੁੱਤ।
ਜੇ ਬਾਬੇ ਨੇ ਮੈਨੂੰ ਸਾਰੀ ਗੱਲ ਦੱਸਤੀ ਤਾਂ ਮੈਂ ਉੱਥੇ ਵਿਆਹ ਕਰਾ ਲੂੰਗੀ, ਪਰ ਜੇ ਉਹ ਮੁੱਕਰ ਗਿਆ ਨਾ ਕਿ ਮੈਂ ਨਹੀਂ ਦੱਸਦਾ, ਫਿਰ ਤੇ ਇਹਦਾ ਮਤਲਬ ਉਹ ਆਪ ਹੀ ਇੱਕ ਨੰਬਰ ਦਾ ਧੋਖੇ।
ਗੱਲ ਤੈਨੂੰ ਕਰਨ ਦਿੰਨੀ ਆ ਮੈਂ, ਇੱਥੇ ਹੀ ਰੋਕ ਦੂੰਗੀ। ਮੇਰੀ ਭਾਬੀ ਨਾਲ ਗੱਲ ਕਰਦੀ ਆ ਵੀ ਤੜਕੇ ਭੇਜ ਮੁੰਡੇ ਵਾਲਿਆਂ ਨੂੰ, ਇਹ ਐਂ ਕਿਵੇਂ ਕਾਲਜ ਵਗ ਜੂਗੀ, ਉਹਦੀ ਪਤਾ ਲੱਗ ਜੂ। ਜੇ ਮੁੰਡੇ ਨੂੰ ਮਿਲ ਪਈ ਇਹ, ਫਿਰ ਤਾਂ ਮੁੰਡਾ ਇਹਨੂੰ ਸਾਰੀ ਗੱਲ ਦੱਸ ਦੂਗਾ। ਹੈਲੋ।
ਮੰਮੀ।
ਹਾਂ ਪੁੱਤ।
ਮੈਂ ਜਾ ਰਹੀ ਹਾਂ ਕਾਲਜ।
ਜਾਂਦੀ ਆ ਪੁੱਤ? ਚੰਗਾ ਜਾ ਮੇਰਾ ਪੁੱਤ, ਧਿਆਨ ਨਾਲ ਜਾਈ।
ਕੁੜੇ ਵੀਰ, ਕਾਲਜ ਕਾਦੇ ਵਾਸਤੇ ਜਾਣਾ ਤੈਂ? ਮੁੰਡੇ ਵਾਲੇ ਤਾਂ ਦੇਖਣ ਆਉਣਗੇ ਤੈਨੂੰ।
ਤੂੰ ਹੱਦ ਕਰਦੀ ਆ ਭੈਣੇ, ਮੁੰਡੇ ਵਾਲੇ ਐ ਕਿਵੇਂ ਆ ਜਾਣਗੇ ਬਿਨਾਂ ਸੱਦੇ ਤੋਂ? ਕੁੜੀ ਨੂੰ ਜਾ।
ਨਾਲੇ ਮੁੰਡੇ ਵਾਲੇ ਤਾਂ ਤਾਂ ਆਉਣਗੇ ਨਾ ਜੇ ਮੈਂ ਵਿਆਹ ਕਰਾਉਣਾ ਹੋਇਆ। ਤਾਈ ਜੀ, ਮੈਂ ਤੁਹਾਨੂੰ ਰਾਤ ਕਹਿ ਤਾਂ ਦਿੱਤਾ ਸੀਗਾ ਕਿ ਮੈਂ ਪਹਿਲਾਂ ਗੱਲ ਕਲੀਅਰ ਕਰੂੰਗੀ, ਫੇਰ ਰਿਸ਼ਤੇ ਵਾਸਤੇ ਹਾਂ ਕਰੂੰਗੀ।
ਤੇ ਮੈਂ ਵੀ ਤੁਹਾਡੇ ਕਹਿਣ ਤੇ ਫੋਨ ਕਰਿਆ ਸੀ ਭਰਜਾਈ ਨੂੰ ਵੀ ਭਾਈ ਰਿਸ਼ਤਾ ਕਰੋ।
ਜਦੋਂ ਭੈਣੇ ਕੁੜੀ ਨੇ ਕਹੀ ਦਿੱਤਾ ਸੀ ਮੈਂ ਹਜੇ ਕਰਾਉਣਾ ਨਹੀਂ, ਤੂੰ ਐਵੇਂ ਕਹਿੰਦੀ ਫਿਰਦੀ ਹੈਗੀ।
ਕੁੜੀ ਨੇ ਤਾਂ ਬਾਅਦ ਚੋਂ ਕਿਹਾ ਸੀ, ਪਹਿਲਾਂ ਤੁਸੀਂ ਮੈਨੂੰ ਦੋਨਾਂ ਜੀਆਂ ਨੇ ਕਿਹਾ ਸੀ ਕਿ ਨਾ ਕਿਹਾ ਸੀ ਵੀ ਭਾਈ ਭਰਜਾਈ ਨੂੰ ਫੋਨ ਕਰ।
ਓਹੋ ਭੈਣੇ, ਗੁੱਸਾ ਕਾਹਨੂੰ ਕਰਦੀ ਐ? ਜਦੋਂ ਕੁੜੀ ਨੇ ਨਾ ਕਰਤੀ ਫਿਰ ਆਪਾਂ ਕਿਉਂ ਕਰਾਂਗੇ? ਜਿੱਦੇ ਕੁੜੀ ਦੀ ਹਾਂ ਹੋ ਗਈ ਤੇ ਕਰ ਦਾਂਗੇ।
ਕੋਈ ਗੱਲ ਨਹੀਂ ਮਾਸੀ ਜੀ, ਮੈਂ ਅੱਜ ਜਾਊਂਗੀ ਨਾ ਕਾਲਜ, ਜਾ ਕੇ ਬਾਵੇ ਨਾਲ ਸਾਰੀ ਗੱਲ ਕਲੀਅਰ ਕਰੂੰਗੀ।
ਹਾਂ ਪੁੱਤ।
ਜਦੋਂ ਗੱਲ ਕਲੀਅਰ ਹੋ ਗਈ ਮੈਂ ਆ ਕੇ ਦੱਸ ਦੂੰਗੀ, ਫਿਰ ਤੁਸੀਂ ਮੁੰਡੇ ਵਾਲੇ ਬੁਲਾ ਲਿਓ। ਨਾਲੇ ਤੁਹਾਨੂੰ ਤਾਂ ਨਾ ਸਭ ਤੋਂ ਜ਼ਿਆਦਾ ਹੀ ਕਾਹਲੀ ਹੋ ਰਹੀ ਹੈ ਮੇਰਾ ਵਿਆਹ ਕਰਨ ਦੀ।
ਹਾਂ, ਸਹੀ ਗੱਲ ਹੈ ਭੈਣੇ।
ਕਾਹਲੀ ਤਾਂ ਹੁੰਦੀ ਐ, ਪਰ ਰਹੀ ਗੱਲ ਉਹਦੇ ਮੱਥੇ ਲੱਗਣ ਦੀ, ਐਵੇਂ ਉਹਦੇ ਮੱਥੇ ਲੱਗੇਂਗੀ ਫੇਰ ਲੜਾਈ ਹੋਊ ਤੁਹਾਡੀ।
ਭੈਣੇ, ਮੱਥੇ ਲੱਗ ਕੇ ਗੱਲ ਤਾਂ ਕਲੀਅਰ ਹੋ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਹੋ ਜੂ।
ਉਹ ਮਾਸੀ ਗੱਲ ਸੁਣ, ਔਰ ਇਹਨੂੰ ਜਾਇਆ ਹੁੰਦਾ ਲਵਪ੍ਰੀਤ ਕਾਲਜ, ਨਾਲੇ ਪਤਾ ਲੱਗ ਜੂਗਾ ਲਵਪ੍ਰੀਤ ਤੈਨੂੰ ਵੀ ਕਿਹ 'ਚ ਗਲਤੀ ਹੈਗੀ ਜਾਂ ਨਹੀਂ ਗਲਤੀ ਹੈਗੀ।
ਤੂੰ ਐ ਕਿਉਂ ਨਹੀਂ ਸੋਚਦੀ? ਹਾਂ ਪੁੱਤ, ਉਹੀ ਤਾਂ ਗੱਲ ਮੈਂ ਕਹਿੰਨੀ ਹੈਗੀ। ਜਾ ਪੁੱਤ। ਭੈਣੇ, ਮੇਰੀ ਗੱਲ ਸੁਣ।
ਚੱਲ ਚੰਗਾ ਵੀਰੇ।
ਜਾਂ ਕਰੋ ਆਪਦੀਆਂ ਮਰਜ਼ੀਆਂ, ਜਦੋਂ ਕਿਸੇ ਦੀ ਸੁਣਨੀ ਨਹੀਂ।
ਮੇਰੀ ਧੀ ਕਿਹੜਾ ਰਾਤ ਨੂੰ ਉੱਠ ਕੇ ਖਾਂਦੀ ਐ? ਜਿਹੇ ਜਿਹਾ ਆਪਾਂ ਖਾਂਦੇ ਆ ਉਹੋ ਜਿਹਾ ਹੀ ਖਾ ਲੈਂਦੀ ਆ। ਐਵੇਂ ਤੂੰ ਕਿਉਂ ਕੱਢਣ ਨੂੰ ਫਿਰਦੀ ਐ ਭੈਣੇ? ਮੇਰੀ ਧੀ ਸਿਆਣੀ ਐ, ਪੜ੍ਹ ਲੈਣ ਦੇ ਦੋ ਅੱਖਰ।
ਪੜ੍ਹ ਲਿਖ ਕੇ ਕੋਈ ਨੌਕਰੀ ਲੱਗ ਜੂ, ਵਿਚਾਰੇ ਸੁਪਨੇ ਨੇ ਉਹਦੇ, ਪੂਰੇ ਕਰ ਲੈਣ ਸੁਪਨੇ ਉਹਨੂੰ।
ਹਾਂ, ਤੇਰੀ ਸੋਚ ਵਧੀਆ।
ਉਹਦੇ ਸੁਪਨੇ ਤਾਂ ਪੂਰੇ ਹੋ ਜਾਣਗੇ। ਆ ਮੈਨੂੰ ਕਾਹਨੂੰ ਕਿਹਾ ਤੀ ਵੀ ਭਾਈ ਉਹਦੇ ਨਾਲ ਜਵਾਨ ਕਰ ਤੂੰ, ਮੈਂ ਉਹਨਾਂ ਨਾਲ ਜਵਾਨ ਕਰੀ ਬੈਠੀ ਆ।
ਉਹ ਚੱਲ ਕੋਈ ਗੱਲ ਨਹੀਂ ਮਾਂ, ਕਿਸਮਤ ਦੀਆਂ ਗੱਲਾਂ, ਠੀਕ ਹੈ। ਜਦੋਂ ਲਿਖਣਾ ਹੋਇਆ ਉਹਦੇ ਵਿਆਹ 'ਚ, ਕਰਮਾਂ 'ਚ ਵਿਆਹ, ਉਦੋਂ ਕਰ ਦਾਂਗੇ। ਉਦੋਂ ਪਹਿਲਾਂ ਕਿਉਂ ਸੀ ਜ਼ੋਰ ਪਾਉਣ ਲੱਗ ਰਹੇ ਉਹਨੂੰ?
ਕਰਨੀਆਂ ਤਾਂ ਤੁਸੀਂ ਆਪਦੀਆਂ ਮਨ ਮਰਜ਼ੀਆਂ ਹੀ ਨੇ, ਆ ਮੈਨੂੰ ਕਾਹਨੂੰ ਵਿੱਚ ਵਿਚਾਲੇ ਫਿਰ ਬੇਜ਼ਬਾਨੀ ਕਰਦੇ ਹੁੰਨੇ ਹੋ?
ਦੇਖ ਲੈ ਪੁੱਤ, ਉਹੀ ਬੋਲੀ ਜਾਂਦੀ ਆ,
ਉਹ ਤਾਂ ਹੀ ਕਰਨਾ ਹੁੰਦਾਗਾ, ਕੋਈ ਵੀ ਕੰਮ ਹੋਵੇ ਲੜਨ ਤੋਂ ਪਹਿਲਾਂ ਮੂੰਹ ਰੱਖੂ।
ਪਤਾ ਨੀ ਕੀ ਸਵੇਰੇ ਖਾ ਲੈਂਦੀ ਹੈਗੀ। ਹਾਂ।
ਉਹ ਚੱਲ ਕੋਈ ਗੱਲ ਨੀ, ਕੰਮ ਕਰ ਲਓ, ਮੈਂ ਵੀ ਜਾ।
ਹੁਣ ਮੈਨੂੰ ਇੱਥੇ ਬੁਲਾ ਤਾਂ ਲਿਆ, ਚੁੱਪ ਕਰੀਓ ਬੈਠੀ ਰਹੇਂਗੀ? ਗੱਲ ਤਾਂ ਦੱਸ ਮੈਨੂੰ, ਗੱਲ ਕੀ ਆ, ਕਿਉਂ ਬੁਲਾਇਆ ਮੈਨੂੰ?
ਆਪਣਾ ਮੂੰਹ ਇੱਧਰ ਘੁਮਾਏਗਾ ਫੇਰ ਹੀ ਗੱਲ ਦੱਸੂੰਗੀ।
ਹਾਂ ਦੱਸ, ਲੈ ਘੁਮਾ ਲਿਆ।
ਯਾਰ, ਸਾਡੇ ਘਰੇ ਨਾ ਮੁੰਡਿਆਂ ਦੀਆਂ ਫੋਟੋਆਂ ਵੀ ਭੇਜਣ ਲੱਗ ਪਏ ਰਿਸ਼ਤੇਦਾਰ। ਮੇਰੇ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਆ।
ਬਸ ਆਹ ਗੱਲ ਦੱਸਣ ਲਈ ਬੁਲਾਇਆ ਸੀ ਤੈਂ ਮੈਨੂੰ? ਫੋਟੋ ਦੇਖ ਕੇ ਮੁੰਡਾ ਪਸੰਦ ਕਰ, ਵਿਆਹ ਕਰਾ ਲਾ ਫਿਰ।
ਤੂੰ ਤਾਂ ਬੜੀ ਆਸਾਨੀ ਨਾਲ ਕਹਤਾ ਵਿਆਹ ਕਰਵਾ ਲੈ ਫਿਰ। ਇਹਦਾ ਮਤਲਬ ਤੈਨੂੰ ਤਾਂ ਇਸ ਗੱਲ ਨਾਲ ਕੋਈ ਫਰਕ ਨਹੀਂ ਨਾ ਪੈਂਦਾ।
ਮੈਨੂੰ ਕੀ ਫਰਕ ਪੈਣਾ? ਜਿਹੜਾ ਉਸ ਦਿਨ ਮੇਰੇ ਚਪੇੜ ਮਾਰੀ ਸੀ ਨਾ, ਉਹ ਵੀ ਯਾਦ ਆ ਮੇਰੇ। ਜਿਹੜੀਆਂ ਮੈਨੂੰ ਕੋਰੀਆਂ ਕਰਾਰੀਆਂ ਗੱਲਾਂ ਕਹੀਆਂ ਸੀਗੀਆਂ, ਉਹ ਵੀ ਯਾਦ ਨੇ ਮੈਨੂੰ।
ਯਾਰ, ਗੁੱਸੇ 'ਚ ਬੰਦਾ ਕੁਝ ਵੀ ਕਰ ਦਿੰਦਾ ਹੁੰਦਾ ਹੈ। ਤੂੰ ਉਸ ਟਾਈਮ ਗੱਲ ਹੀ ਇਹੋ ਜਿਹੀ ਕੀਤੀ ਸੀ, ਮੇਰੇ ਤੋਂ ਹੱਥ ਚੱਕਿਆ ਗਿਆ।
ਮੈਂ ਵੀ ਚੱਕ ਸਕਦਾ ਸੀਗਾ, ਪਰ ਮੈਂ ਸਬਰ ਰੱਖਿਆ, ਚੁੱਪ ਰਿਹਾ ਮੈਂ ਵੀ ਛੱਡ।
ਜੇ ਮੈਂ ਤੈਨੂੰ ਕਰੈਕਟਰਲੈਸ ਕਹਿੰਦੀ ਨਾ, ਤਾਂ ਤੂੰ ਮੇਰੇ ਤੇ ਹੱਥ ਚੱਕਦਾ ਚੰਗਾ ਲੱਗਦਾ। ਤੂੰ ਮੈਨੂੰ ਕਰੈਕਟਰਲੈਸ ਕਿਹਾ ਸੀ। ਐਡਾ ਵੱਡਾ ਸ਼ਬਦ ਕੋਈ ਕੁੜੀ ਸੁਣ ਸਕਦੀ ਹੈ? ਜਿਹੜੀ ਕੁੜੀ ਸਹੀ ਹੋਵੇ ਉਹ ਤਾਂ ਬਿਲਕੁਲ ਵੀ ਨਹੀਂ ਸੁਣ ਸਕਦੀ।
ਫਿਰ ਮੈਨੂੰ ਜੇ ਕਿਸੇ ਪਾਸੋਂ ਗੱਲਾਂ ਪਤਾ ਲੱਗੀਆਂ ਨੇ ਤਾਂ ਹੀ ਕਹੀਆਂ ਮੈਂ। ਮੈਂ ਕਿਹੜਾ ਕੋਲ ਆਪਦੇ ਕੋਲੋਂ ਕੋਈ ਗੱਲ ਕਹਾਣੀ ਬਣਾ ਕੇ ਤੈਨੂੰ ਕਹਿਤੀ?
ਮੈਂ ਇਹੀ ਗੱਲ ਪੁੱਛਣ ਲਈ ਅੱਜ ਆਈ ਆ। ਮੈਨੂੰ ਮੇਰੇ ਤਾਏ ਨੇ, ਮੇਰੀ ਮਾਂ ਨੇ, ਮੇਰੇ ਪਿਓ ਨੇ, ਮੇਰੀ ਭੈਣ ਨੇ, ਮੇਰੇ ਭਰਾ ਨੇ, ਸਾਰੇ ਟੱਬਰ ਨੇ ਇਹੀ ਗੱਲ ਕਹਿ ਕੇ ਭੇਜਿਆ ਕਿ ਤੂੰ ਇੱਕ ਵਾਰੀ ਮੁੰਡੇ ਤੋਂ ਜਾ ਕੇ ਕਲੀਅਰ ਤਾਂ ਕਰਕੇ ਆ ਕਿ ਉਹਨੂੰ ਇਹ ਗੱਲਾਂ ਕਹੀਆਂ ਕਿਹਨੇ ਨੇ। ਦੇਖ ਬਾਵੇ, ਮੈਂ ਨਹੀਂ ਚਾਹੁੰਦੀ ਕਿ ਆਪਣਾ ਐਵੇਂ ਹੀ ਰਿਸ਼ਤਾ ਖਰਾਬ ਹੋ ਜੇ। ਮੈਨੂੰ ਤੇਰੇ ਤੇ ਬਹੁਤ ਵਿਸ਼ਵਾਸ ਹੈ ਯਾਰ, ਤੈਨੂੰ ਵੀ ਲੋੜ ਹੈ ਮੇਰੇ ਤੇ ਟਰਸਟ ਕਰਨ ਦੀ। ਬਸ ਇੱਕ ਵਾਰ ਨਾ ਮੈਨੂੰ ਬੰਦੇ ਦਾ ਨਾਮ ਦੱਸ ਦੇ ਕਿ ਤੈਨੂੰ ਇਹ ਜਿਹਾ ਪੁੱਠਾ ਪਾਠ ਮੇਰੇ ਪ੍ਰਤੀ ਕਿਹਨੇ ਪੜਾਇਆ।
ਲਵਪ੍ਰੀਤ, ਜਿਹਨੇ ਮਰਜ਼ੀ ਪੜਾਇਆ ਹੋਵੇ, ਮੈਂ ਨਾਮ ਤਾਂ ਦੱਸਣਾ, ਠੀਕ ਹੈ ਨਾ? ਪਰ ਮੈਨੂੰ ਕਿਤੋਂ ਨਾ ਕਿਤੋਂ ਪਤਾ ਲੱਗੀ ਨੇ ਗੱਲਾਂ, ਉਹ ਵੀ ਕਿਸੇ ਸੱਚੇ ਬੰਦੇ ਨੇ ਦੱਸੀਆਂ ਨੇ ਮੈਨੂੰ।
ਅੱਛਾ, ਫਿਰ ਤੂੰ ਬੰਦੇ ਦਾ ਨਾਮ ਕਿਉਂ ਨਹੀਂ ਦੱਸਦਾ ਮੈਨੂੰ? ਬੁਰਾਈ ਕੀ ਹੈ ਬੰਦੇ ਦਾ ਨਾਮ ਦੱਸਣ 'ਚ? ਮੈਨੂੰ ਵੀ ਤਾਂ ਪਤਾ ਲੱਗੇ ਵੀ ਕੌਣ ਹੈ ਉਹ ਜਿਹੜਾ ਇਹ ਗੱਲ ਨਹੀਂ ਚਾਹੁੰਦਾ ਕਿ ਆਪਣੇ ਦੋਹਾਂ ਦਾ ਵਿਆਹ ਹੋ ਜਾਵੇ।
ਜੇ ਇੰਨੀ ਇੱਜ਼ਤ ਕਰਦੀ ਹੈ ਨਾ ਤਾਂ ਸੁਣ ਲਾ, ਇਹ ਸਾਰੀਆਂ ਗੱਲਾਂ ਨਾ ਮੈਨੂੰ ਮੇਰੀ ਮਾਂ ਨੇ ਕਹੀਆਂ ਨੇ ਤੇ ਮੇਰੀ ਮਾਂ ਨੂੰ ਪਤਾ ਲੱਗਿਆ ਤੁਹਾਡੇ ਗੁਆਂਢ ਦੇ ਵਿੱਚੋਂ।
ਕੀ?
ਆਹੋ।
ਤੁਹਾਡੀ ਮਾਂ ਨੇ? ਤੁਹਾਡੀ ਮਾਂ ਨੂੰ ਕੀ ਪਤਾ ਮੇਰੇ ਕਰੈਕਟਰ ਬਾਰੇ? ਤੁਹਾਡੀ ਮਾਂ ਕੌਣ ਹੁੰਦੀ ਹੈ ਮੇਰੇ ਕਰੈਕਟਰ ਤੇ ਉਂਗਲ ਚੱਕਣ ਵਾਲੀ? ਅੱਛਾ, ਤੁਹਾਨੂੰ ਤੁਹਾਡੀ ਮਾਂ ਨੇ ਕਹਿਤਾ, ਤੁਸੀਂ ਆਪਣੀ ਮਾਂ ਤੇ ਟਰਸਟ ਵੀ ਕਰ ਲਿਆ। ਤੁਹਾਡੀ ਮਾਂ ਨੇ ਤੁਹਾਨੂੰ ਇਹ ਗੱਲ ਤਾਂ ਕਹੀ ਹੈ ਕਿਉਂਕਿ ਜਿਹੋ ਜਿਹੀ ਕੁੜੀ ਇਹ ਚਾਹੁੰਦੀ ਹੈ ਨਾ, ਉਹੋ ਜਿਹੀ ਕੁੜੀ ਮੈਂ ਹੈ ਨਹੀਂ। ਉਹ ਚਾਹੁੰਦੀ ਹੈ ਉਹ ਕੁੜੀ ਜਿਹੜੀ ਜ਼ਮੀਨ ਲੈ ਕੇ ਆਵੇ। ਮੈਂ ਜ਼ਮੀਨ ਨਹੀਂ ਲੈ ਕੇ ਆ ਸਕਦੀ, ਇਸ ਲਈ ਉਹਨੇ ਸੋਚਿਆ ਕਿ ਉਹਦੇ ਕਰੈਕਟਰ ਤੇ ਉਂਗਲ ਚੱਕ ਦੋ, ਚਲੋ ਜੀ ਮੇਰੇ ਮੁੰਡੇ ਨੂੰ ਵਿਆਹ ਵਾਸਤੇ ਮਨਾ ਕਰ ਦੇਣਾ।
ਦੇਖ ਲਵਪ੍ਰੀਤ, ਮੈਂ ਮੰਨਦਾ ਮੇਰੀ ਮਾਂ ਲਾਲਚਨ ਹੋ ਸਕਦੀ ਆ, ਜ਼ਮੀਨ ਦਾ ਲਾਲਚ ਆਪਦੇ ਦਿਲ 'ਚ ਰੱਖ ਸਕਦੀ ਆ, ਪਰ ਉਹ ਕਿਸੇ ਦੇ ਕੁੜੀ ਦੇ ਕਰੈਕਟਰ ਤੇ ਉਂਗਲ ਨਹੀਂ ਚੱਕ ਸਕਦੀ। ਉਹਨੂੰ ਜੇ ਕਿਸੇ ਨੇ ਦੱਸਿਆ ਨੇ ਗੱਲਾਂ ਤਾਂ ਹੀ ਤੈਨੂੰ ਦੱਸ ਰਿਹਾ ਮੈਂ, ਤਾਂ ਹੀ ਉਹਨੇ ਮੈਨੂੰ ਦੱਸਿਆ। ਉਹਨੂੰ ਕੀ ਇਤਰਾਜ਼ ਆ? ਨਹੀਂ।
ਹਾਂ, ਮਰੀ ਜਾਣੀ ਆਪਣੀਆਂ ਗੱਲਾਂ।
ਫਿਰ ਇਹਦਾ ਮਤਲਬ ਤੇਰੀ ਮਾਂ ਨੂੰ ਕਿਹਨੇ ਕਿਹਾ ਮੇਰੇ ਬਾਰੇ ਇੰਨਾ ਮਾੜਾ?
ਤੇਰੇ ਗੁਆਂਢ ਚੋਂ ਕਿਹਾ ਕਿਸੇ ਨੇ, ਇਹੀ ਤਾਂ ਸਮਝ ਨਹੀਂ ਲੱਗਦੀ।
ਫਿਰ ਤਾਂ ਬਾਬੇ ਤੈਨੂੰ ਇਹ ਵੀ ਪਤਾ ਹੋਊਗਾ ਬੰਦਾ ਹੈ ਕੌਣ ਹੈ।
ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਤੈਨੂੰ ਦੱਸ ਦੇਣਾ ਸੀ ਉਹ ਬੰਦਾ ਕੌਣ ਆ।
ਅੱਛਾ,
ਹਾਂ।
ਤੈਨੂੰ ਮੇਰੇ ਸਿਰ ਦੀ ਸਹੁੰ ਲੱਗੇ, ਮੈਨੂੰ ਬੰਦੇ ਦਾ ਨਾਮ ਦੱਸੋ, ਕੌਣ ਹੈ ਬੰਦਾ?
ਯਾਰ ਕਮਾਲ ਕਰੀ ਜਾਨੀ ਆ, ਸਹੁੰ ਕਦੋਂ ਖਵਾਈ ਜਾਨੀ ਆ? ਨਾਲੇ ਜੇ ਸਹੁੰ ਦੀ ਗੱਲ ਆ ਨਾ, ਚੱਲ ਤੇਰੇ ਸਿਰ ਦੀ ਸਹੁੰ ਖਾਨਾ। ਮੈਨੂੰ ਸਿਰਫ ਮੇਰੀ ਮਾਂ ਨੇ ਇੰਨੀ ਗੱਲ ਦੱਸੀ ਆ ਵੀ ਮੈਨੂੰ ਲਵਪ੍ਰੀਤ ਗੁਆਂਢ ਚੋਂ ਪਤਾ ਲੱਗਿਆ, ਹੋਰ ਦੂਜੀ ਗੱਲ ਕੋਈ ਨਹੀਂ ਕਰੀ ਮਾਂ ਨੇ ਮੇਰੇ ਨਾਲ। ਮੈਂ ਕਿਉਂ ਝੂਠ ਬੋਲੂੰਗਾ?
ਮੇਰੇ ਗੁਆਂਢ ਚੋਂ? ਤੂੰ ਮੇਰੀ ਝੂਠੀ ਸਹੁੰ ਨਹੀਂ ਖਾ ਸਕਦਾ, ਇਹ ਗੱਲ ਤਾਂ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ। ਪਰ ਮੇਰੇ ਗੁਆਂਢ ਚੋਂ ਇਹ ਬੰਦਾ ਕੌਣ ਕਹਿ ਸਕਦਾ ਹੈ? ਨਾਲੇ ਮੇਰੇ ਗੁਆਂਢ ਚੋਂ ਕਿਸੇ ਬੰਦੇ ਕੋਲੇ ਤੁਹਾਡੀ ਮੰਮੀ ਦਾ ਕੰਟੈਕਟ ਕਿਵੇਂ ਆਇਆ? ਉਹ ਤੁਹਾਡੀ ਮੰਮੀ ਕੋਲ ਕਿਵੇਂ ਗਿਆ? ਉਹ ਮਿਲ ਕੇ ਆਇਆ ਕਿ ਫੋਨ ਤੇ ਗੱਲ ਕੀਤੀ ਹੈ? ਬੰਦਾ ਕੌਣ ਹੋ ਸਕਦਾ ਹੈ ਉਹ?
ਦੇਖ ਲੈ, ਦੇਖ ਲੈ ਪ੍ਰੀਤ, ਮੈਨੂੰ ਤਾਂ ਆਪਣੀ ਸਭ ਗੱਲਾਂ ਦਾ ਪਤਾ ਵੀ ਬੰਦਾ ਕੌਣ ਹੈ। ਜੇ ਤਾਂ ਗੱਲਾਂ ਸੱਚੀਆਂ ਨੇ ਤਾਂ ਵੀ ਬੰਦੇ ਨੂੰ ਕਹਿਣ ਦੀ ਲੋੜ ਹੀ ਨਹੀਂ ਸੀਗੀ, ਪਰ ਜੇ ਸੱਚੀਆਂ
ਗੱਲਾਂ ਨਹੀਂ ਸੱਚੀਆਂ, ਕੋਈ ਜਾਣਬੁੱਝ ਕੇ ਨਹੀਂ ਚਾਹੁੰਦਾ ਕਿ ਆਪਣਾ ਵਿਆਹ ਹੋ ਜੇ।
ਮੈਂ ਉਹੀ ਗੱਲ ਕਰ ਰਿਹਾ, ਮੈਂ ਗੱਲ ਇਹੀ ਕਰ ਰਿਹਾ ਵੀ ਉਹ ਬੰਦਾ ਜੋ ਵੀ ਆ, ਉਹਨੇ ਮੇਰੀ ਮਾਂ ਲਈ ਇਦਾਂ ਦੀਆਂ ਗੱਲਾਂ ਕਰੀਆਂ ਤੇ ਕਰੀਆਂ ਕਿਉਂ? ਉਹਨਾਂ ਨੇ ਕੀ ਪਤਾ ਲੱਗ ਗਿਆ ਵੀ ਹਾਂ ਇਹਨਾਂ ਦਾ ਮੁੰਡਾ ਤੇ ਇਹਨਾਂ ਦੀ ਕੁੜੀ ਆਪਸ ਵਿੱਚ ਵਿਆਹ ਕਰਾਉਣ ਨੂੰ ਫਿਰਦੇ ਨੇ।
ਪਰ ਸਾਡੇ ਗੁਆਂਢ 'ਚ ਤਾਂ ਮੇਰੇ ਭਰਾਵਾਂ ਦੀ ਸਾਰਿਆਂ ਨਾਲ ਬਣਦੀ ਹੈ, ਮੇਰੀ ਮਾਂ ਦੀ ਸਾਰਿਆਂ ਨਾਲ ਬਣਦੀ ਹੈ, ਸਾਡਾ ਤਾਂ ਕੋਈ ਦੁਸ਼ਮਣ ਵੀ ਨਹੀਂ। ਫਿਰ ਇਹ ਇਹੋ ਜਿਹੀ ਗੱਲ ਕੌਣ ਕਰ ਸਕਦਾ ਹੈ? ਬਾਵੇ ਗੁੱਸਾ ਤਾਂ ਕਰੀ ਨਾ ਯਾਰ, ਪਰ ਕੀ ਪਤਾ ਤੇਰੀ ਮਾਂ ਇਹ ਗੱਲਾਂ ਆਪਣੇ ਕੋਲੋਂ ਬਣਾਉਂਦੀ ਹੋਵੇ, ਤੈਨੂੰ ਬਹਾਨਾ ਮਾਰਿਆ ਹੋਵੇ ਕਿ ਗੁਆਂਢ ਚੋਂ ਕਹਿੰਦਾ ਹੈ। ਕਿਉਂਕਿ ਜਦੋਂ ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਮੈਨੂੰ ਤਾਂ ਇਹ ਗੱਲਾਂ 'ਚ ਕੋਈ ਤੰਤ ਨਹੀਂ ਲੱਗਦਾ।
ਤੈਨੂੰ ਤਾਂ ਅੰਤ ਨਹੀਂ ਲੱਗ ਰਿਹਾ ਨਾ, ਪਰ ਮੈਨੂੰ ਤਾਂ ਅੰਤ ਲੱਗ ਰਿਹਾ। ਮੈਂ ਤੈਨੂੰ ਪਹਿਲਾਂ ਵੀ ਕਿਹਾ ਮੇਰੀ ਮਾਂ ਲਾਲਚਨ ਹੋ ਸਕਦੀ ਆ, ਪਰ ਕਿਸੇ ਦੇ ਕੁੜੀ ਦੇ ਕਰੈਕਟਰ ਤੇ ਉਂਗਲ ਨਹੀਂ ਚੱਕ ਸਕਦੀ ਉਹ। ਉਹਨੇ ਕਿ ਲੋੜ ਆ ਕਿਸੇ ਦੀ ਧੀ ਭੈਣ ਦੀ ਬਦਨਾਮੀ ਕਰਕੇ? ਜੇ ਉਹਨੇ ਵਿਆਹ ਨਹੀਂ ਵੀ ਕਰਨਾ ਹੋਇਆ ਤੇਰੇ ਨਾਲ ਨਾ, ਉਹ ਸ਼ਰੇਆਮ ਕਹਿ ਦੂਗੀ, ਤੈਨੂੰ ਬਦਨਾਮ ਕਦੇ ਨਹੀਂ ਕਰੂਗੀ ਉਹ। ਇੰਨਾ ਕਿ ਮੈਨੂੰ ਮੇਰੀ ਮਾਂ ਦੇ ਸੁਭਾਅ ਦਾ ਪਤਾ, ਬਹੁਤ ਨੇਕ ਆ ਉਹ।
ਫਿਰ ਤਾਂ ਬੰਦੇ ਦਾ ਤੈਨੂੰ ਪਤਾ ਹੀ ਹੋਣਾ ਕਿ ਤੇਰੀ ਮਾਂ ਨੂੰ ਕਿਹਨੇ ਗੱਲ ਕਹੀ ਹੈ। ਤੂੰ ਜਾਣਬੁੱਝ ਕੇ ਮੇਰੇ ਕੋਲ ਨਾਮ ਨਹੀਂ ਲੈ ਰਿਹਾ ਹੋਣਾ।
ਲਵਪ੍ਰੀਤ ਮੈਨੂੰ ਨਹੀਂ ਪਤਾ, ਜੇ ਪਤਾ ਹੁੰਦਾ ਮੈਂ ਲੈ ਦੇਣਾ ਸੀਗਾ। ਯਕੀਨ ਵੀ ਕਰ ਮੇਰੀ ਗੱਲ ਦਾ। ਨਾਲ ਜੇ ਕਿਤੇ ਨਾ ਕਿਤੇ ਮੇਰਾ ਤੇਰੇ ਨਾਲ ਅਟੈਚਮੈਂਟ ਹੈਗੀ ਆ ਨਾ, ਪਿਆਰ ਹੈਗਾ ਨਾ, ਮੈਂ ਤਾਂ ਹੀ ਉਹ ਗੱਲਾਂ ਕਲੀਅਰ ਕਰਨ ਵਾਸਤੇ ਆਇਆ। ਨਹੀਂ ਮੈਂ ਫੋਨ ਤੇ ਹੀ ਕਹਿ ਦੇਣਾ ਸੀਗਾ ਵੀ ਜੋ ਵੀ ਗੱਲ ਆ ਲਵਪ੍ਰੀਤ ਮੈਨੂੰ ਫੋਨ ਤੇ ਦੱਸ ਦੇ, ਮੈਨੂੰ ਇੱਥੇ ਆਉਣ ਦੀ ਕੀ ਲੋੜ ਸੀਗੀ? ਹੁਣ ਇਹ ਤੈਂ ਪਤਾ ਕਰਨਾ ਉਹ ਬੰਦਾ ਕੌਣ ਆ, ਗੁਆਂਢ ਚੋਂ ਆ ਜਾਂ ਕਿਤੋਂ ਹੋਰ।
ਮੈਨੂੰ ਤਾਂ ਕੁਛ ਨਹੀਂ ਪਤਾ ਲੱਗ ਰਿਹਾ ਵੀ ਉਹ ਬੰਦਾ ਕੌਣ ਹੈ। ਚੱਲ ਯਾਰ ਜੋ ਵੀ ਹੈ ਯਾਰ, ਪਰ ਗੱਲ ਤਾਂ ਝੂਠ ਹੈ ਨਾ। ਮੈਂ ਇਹੋ ਜਿਹੀ ਕੁੜੀ ਤਾਂ ਨਹੀਂ ਹੈਗੀ। ਤੂੰ ਕਿਸੇ ਦੇ ਮਗਰ ਲੱਗ ਕੇ, ਬੇਸ਼ੱਕ ਉਹ ਤੇਰੀ ਮਾਂ ਹੀ ਸੀ, ਤੂੰ ਕਿਸੇ ਦੇ ਮਗਰ ਲੱਗ ਕੇ ਮਿੰਟਾਂ 'ਚ ਮੇਰੇ ਨਾਲ ਰਿਸ਼ਤਾ ਤੋੜ ਕੇ ਆ ਗਿਆ।
ਪਰ ਹੋਰ ਕੀ ਕਰਦਾ ਮੈਂ? ਜਦੋਂ ਦੂਜੇ ਬੰਦੇ ਨੂੰ ਦੂਸਰਾ ਰਸਤਾ ਦਿਖਾਉਣ ਵਾਲਾ ਬੰਦਾ ਮਿਲ ਜੇ ਨਾ, ਉਹ ਰਸਤੇ ਤੋਂ ਭਟਕੀ ਜਾਂਦਾ। ਹੁਣ ਮੈਂ ਦੱਸ ਇਹਦੇ ਵਿੱਚ ਕੀ ਕਰਦਾ?
ਇਹਦਾ ਮਤਲਬ ਤੈਨੂੰ ਹਜੇ ਵੀ ਆਪਣੀ ਮਾਂ ਦੀਆਂ ਗੱਲਾਂ ਤੇ ਭਰੋਸਾ ਹੈ? ਤੈਨੂੰ ਹਜੇ ਵੀ ਲੱਗਦਾ ਮੈਂ ਕਰੈਕਟਰਲੈਸ ਆ? ਤੈਨੂੰ ਹਜੇ ਵੀ ਲੱਗਦਾ ਕਿ ਮੈਂ ਤੇਰੇ ਤੋਂ ਸਿਵਾ ਕਿਸੇ ਹੋਰ ਮੁੰਡੇ ਨਾਲ ਵੀ ਗੱਲ ਕਰਦੀ ਆ? ਜੇ ਮੈਂ ਕਿਸੇ ਹੋਰ ਮੁੰਡੇ ਨਾਲ ਗੱਲਾਂ ਕਰਦੀ ਹੁੰਦੀ ਨਾ, ਤਾਂ ਅੱਜ ਮੈਂ ਇੱਥੇ ਗੱਲ ਕਲੀਅਰ ਕਰਨੀ ਸੀ ਆਉਣਾ।
ਚੱਲ ਠੀਕ ਆ ਲਵਪ੍ਰੀਤ, ਮੈਂ ਇੱਕ ਮਿੰਟ ਲਈ ਮੰਨ ਲੈਣਾ ਵੀ ਤੂੰ ਸਹੀ ਆ। ਚੱਲ ਤੂੰ ਸਹੀ ਵੀ ਹੈਗੀ ਆ, ਪਰ ਸਾਬਿਤ ਤਾਂ ਕਰ, ਉਹ ਕੌਣ ਆ ਬੰਦਾ ਜਿਹੜਾ ਤੇਰੇ ਤੇ ਕਿੱਚੜ ਉਛਾਲ ਰਿਹਾ? ਲੱਭ ਕੇ ਲੈ ਕੇ ਆਓ ਬੰਦੇ ਨੂੰ।
ਭਾਵੇਂ ਬਸ ਮੈਨੂੰ ਕੁਝ ਕੁ ਦਿਨਾਂ ਦਾ ਸਮਾਂ ਦੇ ਦੇ। ਮੈਂ ਤੇਰੇ ਨਾਲ ਵਾਅਦਾ ਕਰਦੀ ਆ, ਮੈਂ ਬੰਦੇ ਦਾ ਪਤਾ ਕਰਕੇ ਹਟੂੰਗੀ ਕਿ ਕੌਣ ਹੈ ਮੇਰੀ ਜਾਨ ਦਾ ਦੁਸ਼ਮਣ, ਕੌਣ ਚਾਹੁੰਦਾ ਜੋ ਆਪਣੇ ਦੋਹਾਂ ਦਾ ਕੋਈ ਤੁਹਾਡਾ ਦੁਸ਼ਮਣ ਵੀ ਤਾਂ ਹੋ ਸਕਦਾ ਯਾਰ, ਜ਼ਰੂਰੀ ਥੋੜੀ ਹੈ ਕਿ ਸਾਡੀ ਦੁਸ਼ਮਣ ਹੋਊਗਾ। ਕੀ ਪਤਾ ਕੋਈ ਇਹ ਨਾ ਚਾਹੁੰਦਾ ਹੋਵੇ ਕਿ ਉਹ ਮੁੰਡੇ ਦਾ ਉਹ ਕੁੜੀ ਨਾਲ ਰਿਸ਼ਤਾ ਨਾ ਜੁੜ ਜੇ।
ਹੋ ਤਾਂ ਕੁਝ ਵੀ ਸਕਦਾ। ਦੇਖ ਲਵਪ੍ਰੀਤ, ਜਿਹੜੇ ਹਿਸਾਬ ਨਾਲ ਮੇਰੀ ਮਾਂ ਨੇ ਗੱਲ ਕਰੀ ਹੈ ਨਾ ਵੀ ਮੈਨੂੰ ਲਵਪ੍ਰੀਤ ਦੇ ਗੁਆਂਢ ਚੋਂ ਪਤਾ ਲੱਗਿਆ, ਸਭ ਤੋਂ ਪਹਿਲਾਂ ਤੂੰ ਪਤਾ ਕਰਨ ਦੀ ਕੋਸ਼ਿਸ਼ ਕਰ। ਚੱਲ ਮੈਂ ਵੀ ਟਰਾਈ ਕਰਦਾ, ਮੈਂ ਮੇਰੀ ਮਾਂ ਨੂੰ ਪਿਆਰ ਨਾਲ ਪੁੱਛਦਾ ਵੀ ਤੈਨੂੰ ਕਿਹਾ ਤਾਂ ਕਿਹਾ ਕਿਹਨੇ ਆ।
ਹਾਂ, ਤੂੰ ਨਾ ਆਪਣੀ ਮਾਂ ਤੋਂ ਪ੍ਰੋਪਰ ਪੁੱਛ। ਮੈਨੂੰ ਪੱਕਾ ਪਤਾ ਹੈ, ਜੇ ਤੇਰੀ ਮਾਂ ਨੇ ਇਹ ਗੱਲ ਕਹਿਤੀ ਤਾਂ ਫਿਰ ਤੇਰੀ ਮਾਂ ਬੰਦੇ ਦਾ ਨਾਮ ਵੀ ਰੱਖ ਦੂਗੀ। ਤੂੰ ਪਲੀਜ਼ ਇੱਕ ਵਾਰੀ ਆਪਣੀ ਮਾਂ ਤੋਂ ਇਹ ਗੱਲ ਪੁੱਛ ਕੇ ਦੱਸ ਦੇ ਕਿ ਉਹ ਬੰਦਾ ਕੌਣ ਹੈ। ਉਸ ਤੋਂ ਬਾਅਦ ਮੈਂ ਦੇਖਾਂ ਤਾਂ ਮੇਰਾ ਕੰਮ ਦੇਖੇ ਕਿ ਉਹ ਬੰਦਾ ਹੈ ਕੌਣ ਹੈ।
ਕੋਈ ਨਾ, ਹੁਣ ਤਾਂ ਮੇਰੀ ਜ਼ਿੰਦਗੀ ਦਾ ਮਕਸਦ ਹੀ ਰਹਿ ਗਿਆ, ਮੈਂ ਬੰਦਾ ਪਤਾ ਕਰਨਾ ਉਹ ਕੌਣ ਆ ਜਿਹੜਾ ਆਪਣੇ ਦੋਨਾਂ ਦੇ ਪਿਆਰ ਦੇ ਵਿਚਾਲੇ ਦੀਵਾਰ ਬਣ ਕੇ ਖੜਾ ਹੋ ਗਿਆ।
ਓਨਾ ਟਾਈਮ ਮੈਂ ਰਿਸ਼ਤੇ ਵਾਲਿਆਂ ਨੂੰ ਮਨਾ ਕਰੂੰਗੀ, ਮੈਂ ਕਿਸੇ ਨਾਲ ਰਿਸ਼ਤਾ ਨਹੀਂ ਕਰਵਾਉਂਦੀ ਬਾਵੇ। ਪਰ ਜੇ ਬੰਦੇ ਦਾ ਨਾਂ ਪਤਾ ਲੱਗਿਆ ਨਾ, ਘਰ ਦੇ ਵੀ ਵਿਆਹ ਦੀ ਬਹੁਤ ਕਾਹਲੀ ਕਰ ਰਹੇ ਨੇ। ਮੈਨੂੰ ਆਪ ਨਹੀਂ ਸਮਝ ਆ ਰਹੀ ਕਿ ਇੰਨੀ ਕਾਹਲੀ ਕਿਉਂ, ਖਾਸ ਕਰਕੇ ਮੇਰੀ ਤਾਈ। ਮੈਨੂੰ ਤਾਂ ਖੁਦ ਸਮਝ ਨਹੀਂ ਆ ਰਹੀ, ਮੈਂ ਤਾਂ ਕਦੇ ਉਹਨਾਂ ਨੂੰ ਕੋਈ ਉਲਾਂਭਾ ਵੀ ਨਹੀਂ ਦਵਾਇਆ, ਫਿਰ ਵੀ ਵਿਆਹ ਦੀ ਇੰਨੀ ਕਾਹਲੀ। ਬਸ ਮੇਰਾ ਤਾਇਆ, ਮੇਰਾ ਪਿਓ, ਮੇਰੀ ਮਾਂ ਇਸ ਟਾਈਮ ਮੇਰੇ ਪੱਖ 'ਚ ਖੜੇ ਨੇ, ਉਹ ਵੀ ਸ਼ਾਇਦ ਇਸ ਕਰਕੇ ਕਿਉਂਕਿ ਮੈਂ ਉਹਨਾਂ ਨੂੰ ਕਦੇ ਕਿਸੇ ਗੱਲ ਦਾ ਉਲਾਂਭਾ ਨਹੀਂ ਦਵਾਇਆ।
ਲਵਪ੍ਰੀਤ, ਇਹ ਵੇਲਾ ਨਾ ਗੱਲਾਂ ਕਰਕੇ ਸਮਾਂ ਖਰਾਬ ਕਰਨ ਦਾ ਨਹੀਂ ਹੈਗਾ। ਬਸ ਤੂੰ ਬੰਦਾ ਲੱਭ, ਉਹ ਕੌਣ ਆ। ਠੀਕ ਹੈ ਨਾ?
ਮੈਂ ਤਾਂ ਸਿਰਫ ਇੱਥੇ ਤੱਕ ਵੀ ਤਾਂ ਆਈ ਸੀ ਕਿਉਂਕਿ ਗੱਲ ਕਲੀਅਰ ਕਰ ਸਕਾਂ। ਸੋਚਦੀ ਸੀ ਕਾਲਜ ਦੇ ਵਿੱਚ ਸਾਰਿਆਂ ਸਾਹਮਣੇ ਕਿਵੇਂ ਗੱਲ ਕਰੂੰਗੀ। ਮੇਰਾ ਮਕਸਦ ਕਾਲਜ ਜਾਣ ਦਾ ਨਹੀਂ ਸੀ, ਮੇਰਾ ਕਾਲਜ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਹੁਣ।
ਮੇਰਾ ਕਿਹੜਾ ਕਰਦਾ ਹੈ? ਮੈਂ ਵੀ ਤਾਂ ਉਦੋਂ ਦਾ ਘਰੇ ਹੀ ਬੈਠਾ। ਮੇਰੀ ਤਾਂ ਆਪ ਜਾਨ ਨਾ ਉਹ ਪਾਸੇ ਨਾ ਉਹ ਪਾਸੇ ਸੁੜਕੀ ਸੂਲੀ ਲਮਕੀ ਪਈ ਆ।
ਚੱਲ ਠੀਕ ਹੈ, ਮੈਂ ਤਾਂ ਘਰੇ ਜਾ ਰਹੀ ਹਾਂ ਫਿਰ।
ਕਾਲਜ ਵਗ ਚੱਲ, ਅਟੈਂਡੈਂਸ ਲਵਾ ਕੇ ਵਾਪਸ ਆ ਜੀਂ, ਇੱਕ ਦੋ ਲੈਕਚਰ ਲਾ ਲਈਂ।
ਮੈਂ ਕਾਲਜ ਨਹੀਂ ਜਾ ਰਹੀ ਯਾਰ, ਮੇਰੇ ਤਾਂ ਹੁਣ ਸੁਣ ਕੇ ਹੀ ਅੱਗ ਲੱਗ ਗਈ ਕਿ ਸਾਡੇ ਗਵਾਂਢ 'ਚ ਇਹੋ ਜਿਹਾ ਬੰਦਾ ਕੌਣ ਹੋ ਸਕਦਾ ਹੈ। ਹੁਣ ਤਾਂ ਮੈਂ ਛੇਤੀ ਛੇਤੀ ਬੰਦੇ ਦਾ ਪਤਾ ਹੀ ਕਰਨਾ ਬਸ। ਪਰ ਤੂੰ ਵੀ ਪਲੀਜ਼ ਕੋਸ਼ਿਸ਼ ਕਰੀਂ ਆਪਣੀ ਮਾਂ ਤੋਂ ਇਹ ਗੱਲ ਸਪਸ਼ਟ ਕਰਨ ਦੀ ਕਿ ਆਖਿਰਕਾਰ ਬੰਦਾ ਹੈ ਕੌਣ ਹੈ ਉਹ। ਪਲੀਜ਼ ਮੈਨੂੰ ਦੱਸੀਂ ਜ਼ਰੂਰ, ਆਪਣੀ ਮਾਂ ਨੂੰ ਚਾਹੇ ਆਪਣੀ ਸਹੁੰ ਖਵਾ ਕੇ ਪੁੱਛੀਂ।
ਮੈਂ ਕਰਦਾ ਗੱਲ ਲਵਪ੍ਰੀਤ, ਮੈਂ ਵੀ ਹੁਣ ਕਾਲਜ ਨਹੀਂ ਜਾਂਦਾ ਫਿਰ, ਮੈਂ ਵੀ ਵਾਪਸ ਘਰ ਹੀ ਜਾਣਾ। ਜੇ ਮੈਂ ਪੁੱਛੂ ਨਾ ਵੀ ਕਾਲਜ ਕਿਉਂ ਨਹੀਂ ਗਿਆ, ਘਰ ਕਾਹਤੋਂ ਆ ਗਿਆ, ਮੈਂ ਕਹੂੰਗਾ ਆਹ ਗੱਲਾਂ ਦਾ ਮਾਰਾ ਨਹੀਂ ਗਿਆ ਕਾਲਜ ਮੈਂ।
Thank you ਬਾਵੇ, ਮੇਰੀ ਗੱਲ ਮੰਨ ਕੇ ਤੂੰ ਮੈਨੂੰ ਥੋੜਾ ਟਾਈਮ ਦਿੱਤਾ। ਜੇ ਤੂੰ ਮੈਨੂੰ ਅੱਜ ਟਾਈਮ ਨਾ ਨਾ ਦਿੰਦਾ ਇੱਥੇ ਆਉਣ ਦਾ, ਫਿਰ ਤਾਂ ਆਪਣੇ 'ਚ ਕੋਈ ਗੱਲ ਹੀ ਨਹੀਂ ਸੀ ਕਲੀਅਰ ਹੋਣੀ।
ਕੋਈ ਗੱਲ ਨਹੀਂ, ਜੇ ਆਪਾਂ ਇੱਕ ਦੂਜੇ ਨੂੰ ਸਮਝਾਂਗੇ ਹੋਰ ਸਮਝੂਗਾ ਕੌਣ? ਇਹ ਵੇਲਾ ਇੱਕ ਦੂਜੇ ਦਾ ਸਾਥ ਦੇਣ ਦਾ, ਨਾ ਕਿ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਦੇ ਮਗਰ ਲੱਗਣ ਦਾ। ਠੀਕ ਹੈ ਨਾ? ਮੈਂ ਇੱਕ ਵਾਰ ਤਾਂ ਰਸਤੇ ਤੋਂ ਭਟਕ ਗਿਆ ਸੀਗਾ, ਪਰ ਮੈਨੂੰ ਹੁਣ ਤੇਰੀਆਂ ਗੱਲਾਂ 'ਚ ਵੀ ਦਮ ਲੱਗ ਰਿਹਾ। ਮੈਂ ਮਾਂ ਨਾਲ ਕਰਦਾ ਲਵਪ੍ਰੀਤ ਘਰੇ ਜਾ ਕੇ ਗੱਲ, ਠੀਕ ਹੈ?
ਠੀਕ। ਬਸ ਹੁਣ ਤਾਂ ਛੇਤੀ ਤੋਂ ਛੇਤੀ ਉਸ ਬੰਦੇ ਦਾ ਪਤਾ ਲੱਗ ਜੇ ਜਿਹੜਾ ਸਾਡੇ ਦੋਹਾਂ ਦੇ ਵਿੱਚ ਰਾਹ ਦਾ ਰੋੜਾ ਬਣ ਕੇ ਖੜਿਆ ਹੈ। ਆਖਿਰਕਾਰ ਮੈਨੂੰ ਵੀ ਤਾਂ ਪਤਾ ਲੱਗੇ ਕਿ ਮੈਂ ਉਸ ਬੰਦੇ ਦਾ ਕੀ ਮਾੜਾ ਕੀਤਾ ਹੈ।
ਲੈ ਆਹ ਤਾਂ ਪੰਗਾ ਹੀ ਪੈ ਗਿਆ। ਉਹ ਤਾਂ ਗਈ ਕਾਲਜ, ਕਾਲਜ ਗਈ ਹੈ ਤਾਂ ਉਹ ਮੁੰਡੇ ਨੂੰ ਵੀ ਲਾਜ਼ਮੀ ਮਿਲੂਗੀ, ਤੇ ਉਹ ਮੁੰਡੇ ਦੀ ਮਾਂ ਨੇ ਜੇ ਮੁੰਡੇ ਕੋਲੇ ਸਾਰੀਆਂ ਗੱਲਾਂ ਦੱਸਤੀਆਂ ਤੇ ਫਿਰ ਵਿੱਚ ਨਾਂ ਮੇਰਾ ਵੀ ਆਊਗਾ। ਪੰਗਾ ਹੀ ਪਈ।
ਕੀ ਗੱਲ ਹੋ ਗਈ ਮਾਂ? ਕੱਲੀ ਬੁੜਬੁੜ ਜੀ ਕਰੀ ਜਾਂਦੀ ਆ।
ਕੁਛ ਨਹੀਂ, ਮੈਂ ਕੀ ਬਰੋਬਰ ਕਰਨੀ ਹੈ?
ਤੇ ਕਿਹਾ ਚਾਹ ਤਾਂ ਬਣਾ ਦੇ ਘੁੱਟ ਕੇ ਮੈਨੂੰ। ਮਾਂ, ਕੀ ਹੋ ਗਿਆ? ਮੇਰੇ ਨਾਲ ਕਾਹਦਾ ਗੁੱਸਾ, ਦੱਸ ਮੈਨੂੰ ਪਹਿਲਾਂ।
ਮੈਨੂੰ ਤਾਂ ਕਿਸੇ ਨਾਲ ਗੁੱਸਾ ਨਹੀਂ ਹੈਗਾ। ਮੈਨੂੰ ਕਿਹਦੇ ਨਾਲ ਗੁੱਸਾ ਹੋਣਾ ਸੀ?
ਜਿਹੜਾ ਬੋਲਦੀ ਹੈਗੀ ਮੇਰੇ ਨਾਲ, ਉਹ ਦੱਸ ਕੀ ਕਰਾਂ ਮੈਂ? ਤੈਨੂੰ ਚਾਹ ਨੂੰ ਕਿਹਾ, ਚਾਹ ਨਹੀਂ ਬਣਾਉਂਦੀ ਹੈਗੀ।
ਬਣਾ ਦੂੰਗੀ।
ਦੇਖ ਮਾਂ, ਲਵਪ੍ਰੀਤ ਨਾਲ ਤਾਂ ਚੰਗਾ ਨਹੀਂ ਕੀਤਾ ਹੈਗਾ। ਹੁਣ ਅੱਜ ਨੇ ਕਦੇ ਦਾ ਪਤਾ ਲੱਗੂਗਾ ਹੀ। ਗੱਲ ਕਿੰਨਾ ਕੁ ਚਿਰ ਲੁਕੋ ਲੇਂਗੀ ਤੂੰ ਐਸ ਮੈਨੂੰ?
ਆ ਦੱਸ ਦੇ ਫਿਰ।
ਉਹ ਮੈਂ ਤਾਂ ਕੌਣ ਆ ਦੱਸਣ ਵਾਲਾ? ਮੈਂ ਤਾਂ ਪਚਾ ਕੇ ਰੱਖ ਰੱਖੀ ਐ। ਮੈਂ ਤਾਂ ਕਿੰਨੇ ਦਿਨ ਹੋ ਗਏ। ਸਾਰਾ ਭਾਂਡਾ ਫੁੱਟ ਜੂਗਾ, ਸਾਰਾ ਪਤਾ ਲੱਗ ਜੂਗਾ, ਫਿਰ ਕੀ ਕਰਾਂਗੇ ਆਪਾਂ? ਵਿੱਚੇ ਮੇਰਾ ਨਾਂ ਆ ਜਾਊਗਾ ਵੀ ਤੂੰ ਗਿਆ ਸੀਗਾ, ਵੀ ਤੈਂ ਕਿਹੜਾ ਦੱਸਤਾ ਮੈਨੂੰ।
ਆਹੋ, ਪਹਿਲਾਂ ਤਾਂ ਮੈਨੂੰ ਮੂਹਰੇ ਕਰ ਦਿਆ ਕਰੋ। ਮੈਂ ਕਿਹੜਾ ਆਪੇ ਗਈ ਸੀ? ਜੇ ਭੇਜਿਆ ਸੀ ਤਾਂ ਗਈ ਸੀ।
ਓਏ ਉਹ ਤਾਂ ਗਏ ਤਾਂ ਚੰਗੇ ਵਾਸਤੇ ਹੀ ਭੇਜੇ ਤੇਗੇ ਵੀ ਕੋਈ ਚੰਗਾ ਕਰਮ ਕਰਕੇ ਆਵਾਂਗੇ ਆਪਾਂ। ਐਂ ਪਤਾ ਸੀ ਵੀ ਉੱਥੇ ਆ ਕੁਛ ਬੋਲੇਗੀ ਮਾੜਾ ਚੰਗਾ? ਐਂ ਤਾਂ ਕਿ ਧੀ ਪੁੱਤ ਨੂੰ ਨਹੀਂ ਬੋਲਦਾ ਜਿੰਨਾ ਤੂੰ ਬੋਲ ਕੇ ਆਈ ਆ, ਕਿ ਦੁਸ਼ਮਣ ਨਾਲ ਵੀ ਨਹੀਂ ਕਿਹਾ ਬੋਲਦਾ ਹੁੰਦਾ ਹੈਗਾ।
ਆ ਤੁਹਾਡੇ ਪਿੱਛੇ ਹੀ ਫਿਰਦੀ ਆ ਮੈਂ, ਜਿਹੜੇ ਮੇਰੇ ਬੈਰੀ ਬਣੇ ਬੈਠੇ ਹੋ। ਮੇਰੇ ਮਗਰ ਹੀ ਪੈ ਜਾਇਆ ਕਰੋ ਤੁਸੀਂ।
ਉਹ ਜਿੰਨਾ ਸਾਡੇ ਕਰਮਾਂ 'ਚ ਨਾ ਖਾ ਲਾਂਗੇ ਉਹ ਕੁਛ, ਜਿੰਨਾ ਮਰਜ਼ੀ ਹੱਥ ਪੈਰ ਪਰ ਕਰ ਲਈਏ, ਜਿੰਨਾ ਮਿਲੂਗਾ ਉਨਾ ਹੀ ਮਿਲੂਗਾ, ਵੱਧ ਨਹੀਂ ਮਿਲਦਾ ਹੈਗਾ। ਫਿਰ ਇਹਦਾ ਖਾ ਕੇ ਕੀ ਕਰ ਲਾਂਗੇ? ਹੋਰ ਬਥੇਰਾ ਕੁਛ ਹੈਗਾ।
ਚੱਲ ਮੈਂ ਕੀ ਲੈਣਾ, ਦੇ ਦਿਓ ਜ਼ਮੀਨ ਉਹਨਾਂ ਨੂੰ।
ਉਹ ਜੇ ਉਹਨਾਂ ਦੇ ਨਾਂ ਬੋਲਦੀ ਐ, ਜੇ ਲੈ ਜਾਣਗੀਆਂ ਫਿਰ ਕੀ ਹੁੰਦਾ?
ਫਿਰ ਉਹਦੇ ਨਾਲ ਕਿਉਂ ਰਲਾਈਆਂ ਸੀ?
ਉਹ ਯਾਰ ਸਿਆਣੇ ਨੇ, ਤੁਸੀਂ ਆਪੇ ਅੱਡ ਹੋ ਗਏ, ਉਦੋਂ ਕਿਹੜਾ ਪਤਾ ਲੱਗਿਆ ਸਾਨੂੰ ਵੀ ਅੱਡ ਹੋ ਗਏ ਤੁਸੀਂ? ਆਪੇ ਤੁਸੀਂ ਇਕੱਠੇ ਹੋ ਗਏ ਸਾਰੇ, ਫਿਰ ਕੀ ਹੋ ਗਿਆ ਜੇ ਇਕੱਠੇ ਹੋ ਗਏ?
ਤੂੰ ਨਹੀਂ ਬੜਬੜ ਕਰਨ ਨੂੰ ਹਟਦਾ, ਦਮ ਨਹੀਂ ਆ ਮੱਥਾ ਤੇਰਾ।
ਲੈ ਆ ਮਾਂ ਦਾ ਹੀ ਸਰੀ ਪਿਆ ਜਮੇ। ਐਂ ਥੋੜਾ ਹੁੰਦਾ ਹੈਗਾ ਵੀ ਐਂ ਬੋਲਦੇ ਹੁੰਦੇ ਨੇਗੇ, ਕਈ ਤਾਂ ਪਤਾ ਲੱਗ ਕੇ ਰਹੂਗੀ ਗੱਲ ਦਾ, ਕਿੰਨਾ ਚਿਰ ਲੁਕੋ ਲਾਂਗੇ।
ਚੱਲ ਉਧਰਲਾ ਕੰਮ ਤਾਂ ਨਿਬੜ ਗਿਆ, ਹੁਣ ਇੱਧਰਲਾ ਮਾੜਾ ਮੋਟਾ ਰਹਿ ਗਿਆ ਡੰਗਰਾਂ ਕੰਨੀਆਂ ਦਾ, ਇਹ ਕਰ ਲਵਾਂ। ਬਾਵੇ ਤੂੰ ਰੰਗ ਲਫਾਫੇ ਵਾਂਗੂ ਮੁੜਿਆ ਆ, ਮੈਂ ਕਾਲਜ ਨਹੀਂ ਗਿਆ?
ਗਿਆ ਸੀ ਮਾਂ, ਬਸ ਮੇਰਾ ਜੀ ਜਾਣ ਲੱਗਿਆ, ਮੈਂ ਵਾਪਸ ਆ ਗਿਆ।
ਲੈ ਐਨਾਂ ਦੀਆਂ ਫੀਸਾਂ ਭਰਦਾ, ਤੇਰਾ ਜੀ ਨਹੀਂ ਲੱਗਿਆ, ਕਮਾਲ ਹੋ ਗਈ।
ਕੋਈ ਨਹੀਂ ਮਾਂ, ਮੈਂ ਕੱਲ ਨੂੰ ਵਗ ਜਾਊਂਗਾ। ਤੇ
ਕੀ ਹੋਇਆ ਐ ਮੂੰਹ ਜਿਹਾ ਸੱਟ ਰੱਖਿਆ?
ਹੋਣਾ ਕੀ ਆ, ਜਿਹੜੀਆਂ ਤੇ ਗੱਲਾਂ ਮੈਨੂੰ ਉਦੋਂ ਕਹੀਆਂ ਸੀ ਨਾ, ਉਹਨਾਂ ਗੱਲਾਂ ਕਰਕੇ ਮੈਂ ਵਾਪਸ ਮੁੜ ਕੇ ਆਇਆ ਮਾਂ। ਮੇਰਾ ਦਿਲ ਨਹੀਂ ਲੱਗਿਆ ਕਾਲਜ ਦੇ ਵਿੱਚ। ਤੂੰ ਮੈਨੂੰ ਐਂ ਦੱਸ, ਉਹ ਗੱਲਾਂ ਤੈਨੂੰ ਕਿਹਨੇ ਕਹੀਆਂ ਨੇ? ਬੰਦੇ ਦਾ ਘੱਟੋ ਘੱਟ ਪਤਾ ਤਾਂ ਲੱਗੇ ਨਾ।
ਤੈਨੂੰ ਗੱਲਾਂ ਪਤਾ ਲੱਗ ਗਈਆਂ ਨਾ, ਤੇਰੇ ਵਾਸਤੇ ਇੰਨਾ ਹੀ ਬਹੁਤ ਹੈ। ਤੈਨੂੰ ਕਹਿ ਦਿੱਤਾ ਨਾ ਵੀ ਉਹ ਕੁੜੀ ਨਹੀਂ ਸਹੀ ਤਾਂ ਨਹੀਂ ਸਹੀ।
ਮਾਂ ਮੈਨੂੰ ਉਹ ਕੁੜੀ ਤੇ ਯਕੀਨ ਹੈ, ਉਹ ਕੁੜੀ ਸਹੀ ਆ, ਮਤਲਬ ਸਹੀ ਹੈ।
ਤੈਨੂੰ ਉਹਦੇ ਤੇ ਯਕੀਨ ਹੈ, ਤੈਨੂੰ ਆਪਣੀ ਮਾਂ ਤੇ ਯਕੀਨ ਨਹੀਂ।
ਮਾਂ ਤੇ ਯਕੀਨ ਹੈਗਾ ਮਾਂ, ਪਰ
ਤਾਂ ਹੀ ਬਾਰ-ਬਾਰ ਸਵਾਲ ਪੁੱਛਦਾ ਮੈਨੂੰ।
ਉਹ ਪਰ ਤੇਰੇ ਜਿਹਨੇ ਕੰਨ ਪਰ ਨੇ ਉਹ ਬੰਦਾ ਗਲਤ ਹੈ, ਸਾਡੇ ਰਿਸ਼ਤੇ ਨੂੰ ਤੋੜਨਾ ਚਾਹੁੰਦਾ ਹੋ ਮਾਂ।
ਲੈ ਹੋਰ ਤੇਰਾ ਰਿਸ਼ਤਾ ਜੁੜਿਆ ਕਦੋਂ ਸੀ ਜਿਹੜਾ ਤੋੜਨਾ ਚਾਹੁੰਦਾ? ਮਾਂ ਤੋਂ ਬਗੈਰ ਰਿਸ਼ਤਾ ਜੋੜੀ ਫਿਰਦਾ ਹੈ।
ਸਾਡਾ ਰਿਸ਼ਤਾ ਵਾ ਬਹੁਤ ਚਿਰ ਦਾ ਜੁੜਿਆ ਹੋਇਆ, ਬਸ ਦੁਨੀਆਦਾਰੀ ਦੀ ਨਜ਼ਰ 'ਚ ਅਸੀਂ ਇਕੱਠੇ ਨਹੀਂ ਹੈਗੇ, ਉਹ ਅਸੀਂ ਇਕੱਠੇ ਹੀ ਆ।
ਵਾਹ ਕਿੱਡਾ ਸਿਆਣਾ ਹੋ ਗਿਆ, ਦੁਨੀਆਦਾਰੀ ਦੀ ਨਜ਼ਰ 'ਚ ਅਸੀਂ ਇਕੱਠੇ ਨਹੀਂ ਹੈਗੇ। ਜਾ ਫਿਰ ਲੈ ਜਾ ਉਹਨੂੰ ਜਿੱਥੇ ਨੂੰ ਲਿਜਾਣਾ, ਮੇਰੇ ਘਰ ਨਾ ਲੈ ਕੇ ਵੜੀਂ।
ਹੋਰ ਕਿੱਥੇ ਲੈ ਕੇ ਜਾਊਂਗਾ? ਨਾਲੇ ਮੈਂ ਮਸਲਾ ਇਹ ਨਹੀਂ ਹੈਗਾ ਵੀ ਹਜੇ ਉਹਨੂੰ ਲੈ ਕੇ ਆਉਣਾ ਇਸ ਘਰੇ ਕਿ ਨਹੀਂ ਲੈ ਕੇ ਆਉਣਾ। ਮਸਲਾ ਇਹ ਗੱਲ ਦਾ ਵੀ ਤੈਨੂੰ ਇਹ ਗੱਲਾਂ ਕਿਹਨੇ ਕਹੀਆਂ ਨੇ, ਮੈਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ।
ਤੈਨੂੰ ਸੱਚੀਆਂ ਗੱਲਾਂ ਪਤਾ ਲੱਗ ਗਈਆਂ। ਬਾਰ-ਬਾਰ ਮੇਰੇ ਕੋ ਇੱਕ ਗੱਲ ਨਾ ਕਹਾ, ਨਾ ਕਹਾ, ਨਾ ਕਹਾ। ਬਸ ਜੋ ਮੈਂ ਕਹਿ ਦਿੱਤਾ ਵੀ ਉਹ ਕੁੜੀ ਨਹੀਂ ਸਹੀ ਹੈਗੀ ਤਾਂ ਨਹੀਂ ਸਹੀ ਹੈਗੀ। ਜੇ ਤੈਨੂੰ ਆਪਣੀ ਮਾਂ ਤੇ ਯਕੀਨ ਹੈ ਤਾਂ ਬੰਦਿਆਂ ਵਾਂਗੂ ਕਾਲਜ ਨੂੰ ਬਰੰਗ ਲਫਾਫੇ ਵਾਂਗੂ ਇੱਥੋਂ ਮੁੜ ਜਾ। ਜੇ ਨਹੀਂ ਯਕੀਨ ਫਿਰ ਤੇਰੀ ਮਰਜ਼ੀ।
ਇਹ ਤੂੰ ਸਿੱਧੀ ਕਹਿ ਦੇਣਾ ਮਾਂ ਵੀ ਮੈਂ ਨਹੀਂ ਤੇਰਾ ਉਹਦੇ ਨਾਲ ਵਿਆਹ ਕਰਕੇ ਰਾਜੀ ਹੈਗੀ, ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ।
ਰਾਜੀ ਸੀ, ਰਾਜੀ ਸੀ ਤੇਰਾ ਵਿਆਹ ਕਰਕੇ, ਹੁਣ ਉਹਦੇ ਲੱਛਣਾਂ ਤੋਂ ਮੁੱਕਰੀ ਆਂ ਮੈਂ।
ਆਹੋ ਫਿਰ ਤੂੰ ਇਹ ਗੱਲ ਕਹਿਣਾ ਵੀ ਇਹ ਗੱਲਾਂ ਕਿਸੇ ਨੇ ਕਹੀਆਂ ਨਹੀਂ, ਇਹ ਮੇਰੀ ਆਪਦੀਆਂ ਮਨਘੜਤ ਗੱਲਾਂ ਨੇ। ਇਹ ਗੱਲ ਕਹਿ ਦੇ ਤੂੰ ਵੀ ਮੈਂ ਤਾਂ ਰਾਜੀ ਨਹੀਂ ਪਈ ਤੇਰਾ ਉਹਦੇ ਨਾਲ ਵਿਆਹ ਕਰਕੇ।
ਕੋਈ ਮਨ ਘੜਤ ਗੱਲਾਂ ਨਹੀਂ ਬਾਵੇ, ਇਹ ਗੱਲਾਂ ਮੈਨੂੰ ਪਤਾ ਲੱਗੀਆਂ ਕਰਕੇ ਮੈਂ ਤੈਨੂੰ ਕਿਹਾ।
ਹਾਂ
ਇੱਥੇ ਲੋਕ ਸਾਡੇ ਘਰ ਥੂ ਥੂ ਕਰਨਗੇ ਵਿਆਹ ਲੈਣ ਦੀ ਜਿਹੜੀ ਹਰ ਇੱਕ ਨਾਲ ਤੁਰੀ ਫਿਰਦੀ ਐ।
ਮੈਂ ਉਹੀ ਗੱਲ ਕਹਿਣਾ ਵੀ ਕਿਹਦੇ ਨਾਲ ਤੁਰੀ ਫਿਰਦੀ ਆ, ਕਿੰਨੇ ਸਾਲ ਤੋਂ ਉਹਨੂੰ ਮੈਂ ਜਾਣਦਾ, ਮੇਰੇ ਨਾਲ ਪੜਦੀ ਆ ਉਹ। ਐਸਾ ਕਿਹੜਾ ਕੰਜਰਾ ਜਿਹੜਾ ਤੇਰੇ ਆ ਕੇ ਕੰਨ ਭਰ ਗਿਆ ਤੇ ਆਪਦੇ ਕੋਲੋਂ।
ਪਤਾ ਨਹੀਂ ਤੇਰੇ ਸਿਰ 'ਚ ਘੋਲ ਕੇ ਉਹਨੇ ਕਿਹੜਾ ਤਵੀਤ ਪਵਾਤਾ ਜਿਹੜਾ ਤੂੰ ਉਹਦੀ ਬੋਲੀ ਬੋਲੀ ਜਾਂਦਾ। ਤੈਨੂੰ ਸਭ ਕੁਝ ਮਾਂ ਦਾ ਦਿਮਾਗ ਦੇ ਉੱਪਰ ਦੀ ਲੰਘੀ ਜਾਂਦਾ।
ਮਾਂ ਮੇਰੀ ਗੱਲ ਸੁਣ ਲੈ, ਹੁਣ ਵੀ ਮੈਂ ਲਵਪ੍ਰੀਤ ਨੂੰ ਮਿਲ ਕੇ ਆਇਆ, ਉਹਨੇ ਸਾਰਾ ਕੁਝ ਦੱਸਿਆ ਮੈਨੂੰ। ਕਹਿੰਦੀ ਮੈਨੂੰ ਹੁਣ ਵੀ ਬਥੇਰੇ ਰਿਸ਼ਤੇ ਆਉਂਦੇ ਨੇ, ਚੰਗੇ ਚੰਗੇ ਪਰਿਵਾਰਾਂ ਦੇ ਆਉਂਦੇ ਨੇ, ਪਰ ਕਹਿੰਦੀ
ਆਹ ਆਉਂਦੇ ਆ ਚੰਗੇ ਚੰਗੇ ਪਰਿਵਾਰਾਂ ਦੇ, ਕਰਵਾ ਲਵੇ ਫੇਰ।
ਮੇਰੇ ਕਰਕੇ ਖੜੀ ਆ ਨਾ, ਪਿਆਰ ਜੋ ਮੈਨੂੰ ਕਰਦੀ ਆ ਉਹ।
ਇਹ ਪਿਆਰ ਨਾ ਤੈਨੂੰ ਮੈਂ ਉਸ ਦਿਨ ਵੀ ਕਿਹਾ ਸੀ ਤੇ ਅੱਜ ਵੀ ਕਹਿੰਨੀ ਆ ਵੀ ਹਵਾ ਦੇ ਲਿਫਾਫੇ ਵਾਂਗ ਹੁੰਦਾ, ਤੇ ਜਿੱਧਰ ਨੂੰ ਹਵਾ ਆ ਗਈ ਉੱਧਰ ਨੂੰ ਲਿਫਾਫਾ ਉੜ ਗਿਆ।
ਮੈਂ ਵੀ ਕੋਈ ਗੱਲ ਕਹੀ ਸੀ ਫਿਰ ਉਦਣ ਮਾਂ, ਇਹ ਮੇਰਾ ਪਿਆਰ ਨਹੀਂ ਹੈਗਾ ਇਹ ਜਿਹਾ ਮੈਂ ਲਿਫਾਫੇ ਵਾਂਗੂ ਇੱਧਰ ਉੱਡ ਗਿਆ ਤੇ ਇੱਧਰ ਉੱਡ ਗਿਆ। ਸੱਚਾ ਸੁੱਚਾ ਪਿਆਰ ਆ ਮੇਰਾ।
ਆਹੋ, ਤੇਰਾ ਤਾਂ ਹੈਗਾ ਹੀਰ ਰਾਂਝੇ ਵਾਲਾ ਪਿਆਰ ਹੈ ਨਾ,
ਪਤਾ ਨਹੀਂ।
ਗੱਲਾਂ ਮਾਰਦਾ ਫਿਰਦਾ ਬਹੁਤ।
ਦੇਖ ਮਾਂ, ਮੈਨੂੰ ਕਿਸੇ ਨਾਲ ਮੇਰੀ ਤੁਲਨਾ ਨਾ ਕਰ, ਠੀਕ ਹੈ ਨਾ? ਮੈਂ ਜਿਹੜੀ ਤੈਨੂੰ ਸਿਰਫ ਗੱਲ ਪੁੱਛਣਾ ਹੈ, ਮੈਨੂੰ ਗੱਲ ਦਾ ਜਵਾਬ ਦੇ ਦੇ।
ਬਸ ਮੈਨੂੰ ਕਿਸੇ ਨੇ ਦੱਸਤਾ, ਅੱਗੇ ਮੈਂ ਤੈਨੂੰ ਦੱਸਤਾ, ਤੂੰ ਮੰਨਣਾ ਜਾਂ ਨਹੀਂ ਮੰਨਣਾ ਇਹ ਤੇਰੀ ਆਪ ਦੀ ਮਰਜ਼ੀ ਆ।
ਮਾਂ, ਤੂੰ ਆਪ ਹੀ ਤਾਂ ਦੇਖ, ਕਿਹੜਾ ਬੰਦਾ ਉਹ ਜਿਹੜਾ ਤੇਰੇ ਪੁੱਤ ਦਾ ਘਰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ? ਉਹ ਦੁਸ਼ਮਣ ਆਪਣਾ।
ਪੁੱਤ ਦਾ ਘਰ ਵਸਿਆ ਕਦੋਂ ਆ ਜਿਹੜਾ ਖਰਾਬ ਕਰਨਾ? ਨਾਲੇ ਮੈਨੂੰ ਉਹਦੇ ਗੁਆਂਢ ਚੋਂ ਫੋਨ ਆਇਆ ਸੀ, ਮੈਨੂੰ ਨਹੀਂ ਪਤਾ ਕੌਣ ਸੀ ਕੌਣ ਨਹੀਂ।
ਗਵਾਂਢ ਚੋਂ ਫੋਨ ਆਇਆ ਸੀ, ਪਤਾ ਨਹੀਂ ਕਿੱਥੋਂ ਫੋਨ ਆਇਆ ਸੀਗਾ। ਖਬਰਾਂ ਗਵਾਂਢੀ ਨਾ ਹੋਵੇ ਕੋਈ, ਬੰਦੀ ਹੋਰ ਹੋਵੇ ਕੋਈ। ਹੁਣ ਤੇ ਇਹ ਲੱਗ ਰਿਹਾ ਉਹਦਾ ਕੋਈ ਆਪਣੀ ਆ ਜਿਹੜਾ ਉਹਨੂੰ ਚੰਗੀ ਤਰ੍ਹਾਂ ਜਾਣਦਾ ਤੇ ਨਾਲੇ ਚੰਗੀ ਤਰ੍ਹਾਂ ਉਹ ਮੈਨੂੰ ਵੀ ਜਾਣਦੇ ਹੋਣਗੇ। ਉਹਨਾਂ ਨੂੰ ਇਹ ਆ ਵੀ ਇਹਨਾਂ ਦੀ ਕੁੜੀ ਨਾ ਉਹਨਾਂ ਦੇ ਘਰੇ ਜਾ ਕੇ ਖੁਸ਼ੀ-ਖੁਸ਼ੀ ਰਹੇ ਨਾ, ਦੁੱਖ ਭੁਗਤਣ ਦੋਏ ਜਾਣੇ। ਆਹ ਗੱਲ ਹੈ ਵਿੱਚ ਤੂੰ ਇਹ ਜਿਹੜੀ ਮੈਨੂੰ ਗੱਲਾਂ ਨਹੀਂ ਦੱਸਦੀ ਸਾਰੀਆਂ। ਉਹ ਮੈਂ ਤਾਂ ਤੇਰਾ ਮੁੰਡਾ, ਮੈਨੂੰ ਤਾਂ ਦੱਸ ਹੀ ਸਕਦੀ ਆ ਨਾ ਮਾਂ।
ਜੋ ਮੈਨੂੰ ਪਤਾ ਲੱਗਿਆ ਮੈਂ ਤੈਨੂੰ ਦੱਸਤਾ, ਇਸ ਤੋਂ ਵੱਧ ਕੇ ਨਾ ਮੇਰੇ ਤੋਂ ਪੁੱਛੀ ਤੇ ਨਾ ਮੈਂ ਤੈਨੂੰ ਦੱਸਣਾ।
ਬਸ ਠੀਕ ਹੈ, ਜੇ ਇਹ ਗੱਲ ਆ ਨਾ ਤਾਂ ਮੇਰੀ ਵੀ ਪੱਥਰ ਤੇ ਲੀਕ ਹੈ। ਮੈਂ ਲਵਪ੍ਰੀਤ ਦੇ ਬਿਨਾਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਣਾ ਹੈਗਾ ਤੇ ਨਾ ਜਾਵਾਂ ਮੈਂ ਕਾਲਜ। ਆਪਦੀ ਹਿੰਡ ਦੀ ਜੇ ਤੂੰ ਵੀ ਪੱਕੀ ਹੈ ਨਾ, ਮੈਂ ਵੀ ਤੇਰੀ ਮੁੰਡਾ ਵਾਂ ਫਿਰ।
ਕਿਸੇ ਕੰਜਰ ਦੀ ਸੁਣਦਾ ਨਹੀਂ, ਜੇ ਕੋਈ ਸਿੱਧੀ ਗੱਲ ਕਹਿਨੀ ਆ ਨਾ ਗਲ ਨੂੰ ਪੈਂਦਾ ਮੇਰੇ। ਹਾਂ। ਜ਼ਮੀਨ ਦੇਣੀ ਤਾਇਆ ਚਾਚਿਆਂ ਦੇ ਮੁੰਡੇ ਨੂੰ ਤੇ ਵਿਆਹ ਕਰਵਾਉਣੇ ਮੇਰੇ ਪੁੱਤ ਨਾਲ। ਕੋਈ ਗੱਲ ਨਹੀਂ, ਜੇ ਤੂੰ ਹਿੰਡ ਦਾ ਪੱਕਾ ਹੈ ਨਾ ਤਾਂ ਮੈਂ ਵੀ ਜਿੱਦ ਦੀ ਬੜੀ ਪੱਕੀ ਆ। ਲਵਪ੍ਰੀਤ ਨੂੰ ਇਸ ਘਰ ਵਿੱਚ ਵੜਨ ਮੈਂ ਵੀ ਨਹੀਂ ਦਿੰਦੀ। ਹਾਂ।
ਆ ਗਏ ਪੁੱਤ? ਕੀ ਬਣਿਆ? ਮਿਲ ਗਿਆ ਸੀ ਉਹ ਮੁੰਡਾ? ਕੀ ਕਹਿੰਦਾ ਪੁੱਤ, ਕੁਛ ਦੱਸਿਆ?
ਮੰਮੀ, ਸਾਹ ਤਾਂ ਲੈ ਲੈ, ਬੰਦੇ ਨੂੰ ਚਾਹ ਪਾਣੀ ਦਾ ਨਾਂ ਵੀ ਲਈਦਾ ਹੁੰਦਾ ਹੈ।
ਸਾਹ ਕਿਵੇਂ ਲੈ ਲਾ ਪੁੱਤ, ਮੈਨੂੰ ਫਿਕਰ ਵੜਵੜ ਖਾਈ ਜਾਂਦਾ ਵੀ ਇਹ ਗੱਲ ਕੀ ਹੋਈ, ਕਿਹਨੇ ਕੁਛ ਕਿਹਾ?
ਗੱਲ ਦੱਸਣ ਦੀ ਮਾਰੀ ਮੁੜ ਕੇ ਆਈ ਆ, ਇਸ ਲਈ ਮੈਂ ਕਾਲਜ ਨਹੀਂ ਗਈ।
ਅੱਛਾ ਪੁੱਤ, ਮਿਲ ਗਿਆ ਸੀ ਮੁੰਡਾ?
ਮਿਲ ਗਿਆ ਸੀ ਮੁੰਡਾ ਤਾਂ ਮੰਮੀ।
ਫੇਰ ਕੀ ਬਣਿਆ?
ਮੰਮੀ, ਉਹਨੇ ਇੰਨੀ ਕੁ ਗੱਲ ਤਾਂ ਮੈਨੂੰ ਦੱਸਤੀ, ਉਹ ਮੇਰੇ ਸਿਰ ਦੀ ਸਹੁੰ ਵੀ ਖਾ ਗਿਆ ਕਿ ਉਹਨੂੰ ਇਹ ਸਾਰੀਆਂ ਗੱਲਾਂ ਮੇਰੇ ਬਾਰੇ ਪੁੱਠੀਆਂ ਜੋ ਪੜਾਈਆਂ ਨੇ ਉਹਦੀ ਮਾਂ ਨੇ ਪੜਾਈਆਂ ਨੇ। ਪਰ ਮੰਮੀ, ਉਹਦੀ ਮਾਂ ਕੋਲੇ ਵੀ ਕਿਸੇ ਬੰਦੇ ਨੇ ਗੱਲ ਕੀਤੀ ਹੈ ਤੇ ਉਹ ਬੰਦੇ ਦਾ ਨਾਮ ਜਦੋਂ ਮੈਂ ਤੋਂ ਪੁੱਛਿਆ, ਉਹਨੇ ਪਤਾ ਕੀ ਕਿਹਾ? ਉਹ ਮੇਰੀ ਸਹੁੰ ਵੀ ਖਾ ਗਿਆ। ਉਹ ਕਹਿੰਦਾ ਆਪਣੇ ਗਵਾਂਢ ਚੋਂ ਹੈ ਕੋਈ ਬੰਦਾ, ਪਤਾ ਨਹੀਂ ਬੰਦਾ ਹੈ ਪਤਾ ਨਹੀਂ ਬੁੜੀ ਹੈ, ਉਹਨੇ ਉਹਦੀ ਮਾਂ ਕੋਲ ਭਕਾਈ ਮਾਰੀ ਇਹ ਜੀ।
ਗਮਾਂਡ ਚੋਂ?
ਹਾਂ।
ਹਾਏ ਤੇਰਾ ਬੇੜਾ ਬਹਿ ਜੇ ਤੇਰਾ ਕਹਿਣ ਵਾਲਿਆ, ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਰਹਿ ਜੇ ਸੁੱਤਾ। ਕਿਹਾ ਕਿਹਨੇ ਆ ਇਹ? ਮੈਨੂੰ ਤੇਰਾ ਪਤਾ ਲੱਗ ਜੇ, ਚਾਹੇ ਬੰਦਾ ਚਾਹੇ ਬੁੜੀ ਆ।
ਇੱਕ ਮਿੰਟ ਮਾਂ, ਇੱਕ ਮਿੰਟ।
ਮੇਰੀ ਗੱਲ ਸੁਣ ਪਹਿਲਾਂ, ਪਹਿਲੀ ਨਾ ਗਾਲਾਂ ਕੱਢ।
ਹਾਂ
ਹਲੇ ਆਪਾਂ ਨੂੰ ਕੀ ਪਤਾ ਹੈ ਵੀ ਸੱਚ ਬੋਲਦੇ ਨੇ ਕਿ ਝੂਠ ਬੋਲਦੇ ਨੇ ਉਹ।
ਪੁੱਤ, ਗੁੱਸਾ ਤਾਂ ਆਉਂਦਾ ਹੀ ਹੈਗਾ, ਮੇਰਾ ਤਾਂ ਦਿਲ ਭੜਕਦਾ ਨਾ ਮੇਰੀ ਧੀ ਬਾਰੇ ਇੰਨੇ ਪੁੱਠਾ ਸਿੱਧਾ ਕਹੇ।
ਮੈਨੂੰ ਪਤਾ ਕਿੰਨਾ ਗੁੱਸਾ ਚੜਿਆ ਸੀ ਮੰਮੀ।
ਹਾਂ
ਵੇਖ ਜੇ ਕਿਹੜਾ ਕੁੱਤਾ ਬੰਦਾ ਹੈ ਜਿਹਦਾ ਆਪਾਂ ਇੰਨਾ ਮਾੜਾ ਕੀਤਾ ਹੋਵੇ। ਆਪਾਂ ਤਾਂ ਕਿਸੇ ਦਾ ਚਾਹ ਕੇ ਵੀ ਮਾੜਾ ਨਹੀਂ ਕੀਤਾ।
ਪੁੱਤ,
ਪਤਾ ਨਹੀਂ ਇਹ ਜਿਹਾ ਕਿਹਦਾ ਬੇੜਾ ਬੈਠ ਗਿਆ ਕੰਜਰ ਦਾ।
ਮੈਂ ਤਾਂ ਕਿਸੇ ਦਾ ਜਮੀ ਨਹੀਂ ਮਾੜਾ ਕੀਤਾ ਪੁੱਤ, ਨਾ ਤੁਸੀਂ ਕੀਤਾ।
ਕਿਉਂ ਕਿਸੇ ਦਾ ਬੇੜਾ ਭਾਈ ਜਾਂਦੇ ਹੋ?
ਖਬਰਾਂ ਕੌਣ ਹੱਥ ਧੋ ਕੇ ਕੋਈ ਮਗਰ ਪੈ ਗਿਆ।
ਕੀ ਹੋ ਗਿਆ?
ਕੁੜੀ ਨੂੰ ਪੁੱਛ ਲੈ,
ਉਹ ਤਾਂ ਬਹੁਤ ਕੁਛ ਗਿਆ ਡੈਡੀ ਬਸ।
ਮੁੰਡੇ ਨੇ ਦੱਸਤਾ ਅਗਲੇ ਨੇ।
ਡੈਡੀ ਉਹ ਮੁੰਡੇ ਦੀ ਮਾਂ ਕੋਲ ਨਾ, ਮਤਲਬ ਮੁੰਡੇ ਦੀ ਮਾਂ ਨੇ ਕਹੀ ਹੈ ਮੁੰਡੇ ਨੂੰ ਇਹ ਗੱਲ ਕਿ ਕੁੜੀ ਇਹੋ ਜਿਹੀ ਹੈ, ਇਹ ਹੈ, ਉਹ ਹੈ।
ਅੱਛਾ,
ਉਹਦੀ ਮਾਂ ਦੇ ਵੀ ਕੰਨ ਭਰੇ ਹੋਏ ਸੀਗੇ ਤੇ ਉਹਦੀ ਮਾਂ ਦੇ ਕੰਨ ਕਿਸੇ ਹੋਰ ਨੇ ਨਹੀਂ, ਆਪਣੇ ਗੁਆਂਢ ਚੋਂ ਕਿਸੇ ਨੇ ਭਰੇ ਨੇ। ਕਿਸੇ ਨੇ ਫੋਨ ਕਰਕੇ ਕਿਹਾ ਉਹਨਾਂ ਦੇ ਘਰੇ।
ਫਿਰ ਪਤਾ ਕਰੋ ਨਾ ਕਿਹੜਾ ਇਹੋ ਜਿਹਾ ਕੰਜਰ ਆਪਣੇ।
ਮੈਂ ਤਾਂ ਨਾਂ ਵੀ ਪੁੱਛਿਆ ਸੀ ਗੁਆਂਢੀ ਦਾ, ਨਾਂ ਦੱਸ ਦੇ। ਉਹ ਕਹਿੰਦਾ ਜੇ ਨਾਂ ਦਾ ਮੇਰੀ ਮਾਂ ਨੂੰ ਪਤਾ ਹੋਵੇ ਤਾਂ ਉਹ ਦੱਸੇ। ਪਰ ਮੈਨੂੰ ਕਦੇ ਕਦੇ ਐਂ ਲੱਗਦਾ ਕਿ ਉਹਦੀ ਮਾਂ ਆਪਦੇ ਕੋਲੋਂ ਨਾ ਬਣਾਉਂਦੀ ਹੋਵੇ, ਝੂਠ ਬੋਲਦੀ ਹੋਵੇ, ਕਿਉਂਕਿ ਉਹ ਐਂ ਚਾਹੁੰਦੀ ਹੈ ਵੀ ਸਾਡਾ ਰਿਸ਼ਤਾ ਨਾ ਹੋਵੇ।
ਇਹ ਵੀ ਹੋ ਸਕਦਾ ਭਾਈ।
ਨਹੀਂ ਪੁੱਤ, ਉਹਦੀ ਮਾਂ ਹੌਲੀ ਹੌਲੀ ਦੱਸ ਦਊਗੀ, ਇੱਕ ਦਿਨ ਸੱਚ ਸਾਹਮਣੇ ਆ ਜਾਊਗਾ।
ਪਰ ਮੈਨੂੰ ਇੱਕ ਗੱਲ ਦਾ ਪਤਾ ਡੈਡੀ, ਬਾਬਾ ਮੇਰੀ ਝੂਠੀ ਸਹੁੰ ਤਾਂ ਖਾ ਹੀ ਨਹੀਂ ਸਕਦਾ।
ਉਹ ਚਲੋ ਤਾਂ ਠੀਕ ਆ ਪੁੱਤ, ਬਾਬਾ ਤਾਂ ਨਹੀਂ ਖਾ ਸਕਦਾ, ਉਹਦੀ ਮਾਂ ਨੇ ਹੋ ਸਕਦਾ ਕੋਈ ਝੂਠ ਬੋਲਤਾ ਹੋਵੇ ਉਹਨੂੰ, ਹੋ ਵੀ ਸਕਦਾ, ਵੱਡੀ ਗੱਲ ਨਹੀਂ ਭਾਈ ਕੋਈ
ਮੁੰਡਾ ਤਾਂ ਸਿਆਣਾ ਗਾ
ਨਹੀਂ ਡੈਡੀ, ਉਹਨੇ ਪੱਕੀ ਗੱਲ ਆਪਦੀ ਮਾਂ ਤੋਂ ਕਨਫਰਮ ਕਰਕੇ ਗਈ ਹੈ
ਕਿਹਾ ਹੋਵੇ।
ਬਾਈ।
ਵੀ ਆਪਣਾ ਕੋਈ ਗਵਾਂਢੀ ਹੈ।
ਆਪਣੇ ਕੌਣ ਹੈ ਇਹ ਜਿਹਾ ਜਿਹੜਾ ਆਪਣੀ ਬੁਰਾਈ ਕਰਦਾ ਆਪਣੀਆਂ ਧੀਆਂ ਦੀ?
ਕੋਈ ਤੁਹਾਡੀ ਤਾਂ ਜੀ ਕਿਸੇ ਨਾਲ ਲੜਾਈ ਤਾਂ ਨਹੀਂ ਹੋਈ ਕਿਤੇ, ਕਿਸੇ ਨੇ ਬੈਰ ਕੱਢ ਲਿਆ ਹੋਵੇ?
ਨਾ ਪੁੱਤ, ਆਪਣਾ ਤਾਂ ਕਦੇ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਹੈਗਾ। ਸਾਰੇ ਪਿੰਡ 'ਚ ਸਰਾਧ ਹੈ ਆਪਣੀ, ਇਕੱਠ ਚੱਲਦਾ ਹੈ ਆਪਣਾ ਦੋਨੇ ਭਾਈਆਂ ਦਾ ਸਾਡਾ।
ਨਾ ਤੂੰ ਸਹੀ ਆ ਪੁੱਤ, ਇਸ ਤਾਂ ਕਿਸੇ ਨਾਲ ਲੜੇ ਵੀ ਨਹੀਂ ਵੀ ਆਪਣੇ ਤੇ ਕੋਈ ਖੁੰਦਕ ਕੱਢ ਜੂਗਾ।
ਫਿਰ ਬੰਦੇ ਦਾ ਤਾਂ ਆਪਾਂ ਨੂੰ ਪਤਾ ਕਰਨਾ ਹੀ ਪੈਣਾ ਹੈ। ਕੁਛ ਵੀ ਕਰੋ, ਚਾਹੇ ਬੰਦੇ ਦਾ ਪਤਾ ਕਰੋ।
ਹਾਂ
ਨਹੀਂ ਬੰਦਾ ਕਿ ਬੁੜੀ ਆ?
ਇਹ ਗੱਲ ਤਾਂ ਮੈਨੂੰ ਵੀ ਨਹੀਂ ਪਤਾ ਬੰਦਾ ਇੱਕ ਕੁੜੀ ਹੈ।
ਫਿਰ ਆਹ ਤਾਂ ਪੁੱਛਣਾ ਸੀ ਨਾ ਪੁੱਤ ਤੂੰ ਉਹਨੂੰ, ਫਿਰ ਆਪਾਂ ਉਹ।
ਡੈਡੀ ਉਹਨਾਂ ਨੂੰ ਆਪ ਹੀ ਨਹੀਂ ਪਤਾ, ਜਦੋਂ ਉਹਨਾਂ ਕੋਲ ਤਾਂ ਫੋਨ ਆਇਆ ਕਿਸੇ ਦਾ।
ਅੱਛਾ, ਫੋਨ ਆਇਆ।
ਕੋਈ ਗੱਲ ਨਹੀਂ
ਕੀ ਹੋ ਗਿਆ ਜੀ ਹੁਣ? ਸਾਰੇ ਇਕੱਠੇ ਹੋ ਕੇ ਬਹਿ ਗਏ।
ਉਹ ਹੋਣਾ ਕੀ ਸੀਗਾ, ਇੱਥੇ ਲਾਤੀਆਂ ਖੁੰਦਕਾਂ ਕਿਸੇ ਨੇ, ਖਬਰ ਕਿਹੜਾ ਲੱਗਦਾ ਆਪਣੇ ਜੋ ਗੁਆਂਢ ਚ।
ਉਹ ਕੀ ਪਤਾ ਜੀ ਕੌਣ ਆਇਆ, ਕੋਈ ਗਵਾਂਢੀ ਹੈ ਜਾਂ ਕਿਹਦੇ ਘਰੋਂ ਹੋਵੇ ਕੋਈ ਆਪਣੇ।
ਪੁੱਤ, ਆਪਣੇ ਘਰ ਦਾ ਕਿਵੇਂ ਕੋਈ ਕਹਿ ਦੂਗਾ? ਆਪਾਂ ਤਾਂ ਆਪਣਾ ਸਾਰਾ ਪਰਿਵਾਰ ਇਕੱਠੇ ਆ ਨਾ।
ਉਹ ਮਾਸੀ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਮੈਂ ਤਾਂ ਇਹ ਕਹਿੰਦਾ ਸੀ ਫਿਰ ਪਤਾ ਕਰਨਾ ਸੀ ਆਪਾਂ ਨੇ, ਪਤਾ ਤਾਂ ਕਰੋ, ਫੜੋ ਅਸੀਂ ਕੌਣ ਆ ਗਿਆ ਜਾ।
ਪਤਾ ਤਾਂ ਕੱਲ੍ਹ ਹੀ ਲੱਗ ਹੀ ਜਾਣਾ ਪੁੱਤ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਬਾਹਲਾ ਚਿਰ ਨਹੀਂ ਲੁੱਕ ਰਹਿੰਦਾ ਹੁੰਦਾ ਇਹ ਜਿਹੀਆਂ ਗੱਲਾਂ ਦਾ।
ਸਹੀ ਗੱਲ ਹੈ, ਇਹੋ ਜਿਹੀ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਚੱਲ ਪਤਾ ਤਾਂ ਲੱਗ ਜੂਗਾ।
ਨਹੀਂ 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 ਪੁੱਤ, ਇਹ ਗੱਲ ਦਾ ਤਾਂ ਨਿਰਣਾ ਕਰਕੇ ਛੱਡਾਂਗੇ ਵੀ ਹੈ ਕੌਣ ਬੰਦਾ ਕਿ ਬੁੜੀ ਆ। ਅੱਜ ਐਡੀ ਵੱਡੀ ਗੱਲ ਕਰਤੀ, ਕੱਲ ਨੂੰ ਹੋਰ ਵੀ ਕੁਝ ਕਰ ਸਕਦਾ।
ਮੈਂ ਮੁੰਡੇ ਨੂੰ ਵੀ ਇਹ ਗੱਲ ਕਹਿ ਕੇ ਭੇਜੀ ਹੈ ਵੀ ਤੂੰ ਜਿਵੇਂ ਮਰਜ਼ੀ ਆਪਦੀ ਮਾਂ ਤੋਂ ਕਲੀਅਰ ਕਰਕੇ ਦੱਸ ਮੈਨੂੰ, ਚਾਹੇ ਉਹ ਨੰਬਰ ਤੇ ਕਾਲ ਕਰ ਜਿਹੜਾ ਨੰਬਰ ਆਇਆ ਸੀ।
ਹਾਂ, ਫੇਰ ਪਤਾ ਲੱਗ ਜੂ ਪੁੱਤ ਆਪਾਂ ਨੂੰ।
ਹਾਂ, ਮੁੰਡੇ ਨੇ ਕਿਹਾ ਮੈਨੂੰ ਵੀ ਸਿਰਫ 2 ਦਿਨਾਂ ਦੇ ਅੰਦਰ ਅੰਦਰ ਮੈਂ ਸੱਚਾਈ ਲਿਆ ਦੂੰਗਾ ਤੇਰੇ ਸਾਹਮਣੇ। ਪਰ ਉਹ ਬੰਦੇ ਦਾ ਤਾਂ ਮੈਂ ਇਹੋ ਜਿਹਾ ਹਾਲ ਕਰੂੰਗੀ ਨਾ, ਚਾਹੇ ਉਹਨੂੰ ਮਾਰਨਾ ਵੀ ਕਿਉਂ ਨਾ ਪਵੇ।
ਬਸ ਫਿਰ ਤਾਂ ਗੱਲ ਹੀ ਨਿਬੜ ਗਈ, ਜਦੋਂ ਫੋਨ ਆ ਜੂ। ਹਾਂ, ਤਾਂ ਦਿਮਾਗ 'ਚ ਇੰਨੀ ਗੱਲ ਆਈ, ਫੋਨ ਤੋਂ ਤਾਂ ਆਪਾਂ ਨੂੰ ਹੀ ਪਤਾ ਲੱਗ ਜੂਗਾ।
ਸਾਰਾ ਕੁਝ ਨਿਕਲਦਾ ਫੋਨ ਤੇ, ਲੋਕੇਸ਼ਨ ਨਿਕਲੇ, ਕੌਣ ਬੋਲਦਾ, ਕੌਣ ਜਨਾਨੀ ਹੈ ਕਿ ਬੰਦਾ ਕੋਈ।
ਹਾਂ,
ਸੱਚ ਤਾਂ ਸਾਹਮਣੇ ਆਵੇ ਨਾ, ਉਹਨੂੰ ਕਹਿ ਦੀ।
ਵੀ ਭਾਈ ਦੱਸ ਸਾਨੂੰ ਕੌਣ ਹੈ ਕੌਣ ਨਾ।
ਚੱਲ ਪੁੱਤ ਲੱਭੇ, ਤੂੰ ਟੈਨਸ਼ਨ ਨਾ ਲੈ, ਆਪਾਂ ਕਰ ਲਾਂਗੇ ਪਤਾ। ਹੋਊਗਾ ਤਾਂ ਆਪਣੇ ਘਰ ਦਾ ਹੀ ਕੋਈ, ਪਿੰਡ 'ਚ ਤਾਂ ਆਪਣੀ ਕਿਸੇ ਨਾਲ ਹੈ ਹੀ ਨਹੀਂ ਲਾਗ ਡਾਟ।
ਪਰ ਤਾਇਆ ਜੀ, ਆਪਣੇ ਘਰ 'ਚ ਥੋੜੀ ਕੋਈ ਹੋ ਸਕਦਾ ਹੈ।
ਸਭ ਨਿਕਲੇ ਆਉਂਦੇ ਨੇ। ਹੁਣ ਤੁਸੀਂ ਪੜਨ ਜਾਂਦੇ ਹੋ, ਤੁਹਾਨੂੰ ਕੋਈ ਗਲੀ ਗਵਾਂਢ 'ਚ ਮਿਲਦਾ ਕੋਈ? ਕੋਈ ਨਹੀਂ ਮਿਲਦਾ ਤੁਹਾਨੂੰ।
ਘਰ 'ਚੋਂ?
ਸਾਰੇ ਸਾਰੇ ਆਦਰ ਕਰਦੇ ਨੇ ਤੁਹਾਡਾ, ਸਾਰਾ ਪਿਆਰ ਕਰਦੇ ਨੇ।
ਬਾਈ ਕਿਉਂ ਕਿਉਂ ਪੁੱਠੀਆਂ ਸੋਚਾਂ ਸੋਚਦਾ? ਨਹੀਂ, ਘਰ ਚੋਂ ਨਹੀਂ ਹੈਗਾ ਕੋਈ ਆਪਣੇ।
ਬਾਈ, ਪਿੰਡ 'ਚ ਆਪਣੀ ਕਿਸੇ ਨਾਲ ਲਾਗ ਡਾਟ ਹੈਗੀ ਹੈ?
ਹਾਂ, ਪਰ ਆਪਣੇ ਘਰ 'ਚ ਡੈਡੀ ਕੌਣ ਹੋ ਸਕਦਾ ਹੈ?
ਕੋਈ ਆਪਣੇ ਬਾਰੇ ਮਾੜਾ ਸੋਚਦਾ ਹੈ?
ਨਾ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਸਾਫ਼-ਸਾਫ਼ ਦੱਸੋ।
ਉਹ ਸਾਫ਼-ਸਾਫ਼ ਕੀ ਦੱਸਾਂ, 2 ਦਿਨਾਂ ਨੂੰ ਸਾਰਾ ਪਤਾ ਲੱਗ ਜਾਊਗਾ।
ਤੇਰੇ ਤਾਏ ਦਾ ਕਹਿਣ ਦਾ ਮਤਲਬ ਇਹ ਹੈ ਪੁੱਤ ਵੀ ਕੋਈ ਆਪਣੇ ਸਕੇ ਸਕੇਲਿਆਂ ਚ ਹੋਊਗਾ, ਆਪਣੇ ਹੀ ਹੋਇਆ ਉਹ।
ਕੋਈ ਨਹੀਂ ਭੈਣੇ, ਲੱਗ ਜੂਗਾ ਪਤਾ। ਕੋਈ ਵੀ ਹੋਇਆ, ਚਾਹੇ ਕੋਈ ਸਕੇ ਸਕੇਲਾਂ ਦਾ, ਚਾਹੇ ਕੋਈ ਬਾਹਰ ਦਾ, ਪਰ ਉਹਦੇ ਨਾਲ ਬੁਰੀ ਬਹੁਤ ਹੋਊਗੀ।
ਚੱਲ ਇਹ ਗੱਲ ਨਾ ਆਪਣੇ ਹੁਣ ਘਰ 'ਚ ਹੀ ਰਵੇ ਜਿੰਨਾ ਚਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਤਾਂ ਫੇਰ ਕੋਈ ਨਾ ਕੋਈ ਬਹਾਨਾ ਲੱਗ ਜੂਗਾ।
ਚੱਲ
ਮੈਂ ਤਾਂ ਆਪ ਹੈਰਾਨ ਐ ਵੀ ਮੁੰਡਿਆਂ ਦੇ ਰਿਸ਼ਤਿਆਂ ਤੇ ਤਾਂ ਲੋਕ ਭਾਨੀ ਮਾਰਦੇ ਨੇ ਮਾਰਦੇ ਨੇ, ਆ ਕੰਨਿਆਂ ਦੇ ਵੀ ਸਮਝ ਤੋਂ ਬਾਹਰ ਹੈ ਕੰਮ।
ਪਤਾ ਨਹੀਂ
ਉਹੀ ਤਾਂ ਗੱਲ ਆ ਬਾਈ, ਕਿਸੇ ਨੂੰ ਕੀ ਫਾਇਦਾ ਹੋਊਗਾ?
ਮੇਰੀਆਂ ਧੀਆਂ ਨੇ ਕਿਸੇ ਦਾ ਕੀ ਚੱਟਿਆਗਾ, ਦੁਸ਼ਮਣਾਂ ਬਣ ਗਈਆਂ ਮੇਰੀਆਂ ਧੀਆਂ ਦੇ। ਰੱਬ ਨੇ ਮੈਨੂੰ ਪੁੱਤ ਤਾਂ ਨਹੀਂ ਦਿੱਤਾ ਸੀ, ਪਰ ਮੇਰੇ ਧੀਆਂ ਨੂੰ ਤਾਂ ਬਖਸ਼ ਦੋ।
ਚੱਲ ਲਵਪ੍ਰੀਤ, ਐਂ ਦੱਸ ਹੁਣ ਅੱਗੇ ਬਾਰੇ ਕੀ ਕਿਹਾ ਮੁੰਡੇ ਨੇ, ਕੀ ਕਹਿੰਦੀ ਆ ਉਹਦੀ ਮਾਂ?
ਉਹਦੀ ਮਾਂ ਤੋਂ ਉਹ ਅੱਜ ਜਾ ਕੇ ਪਤਾ ਕਰਕੇ ਦੱਸੂਗਾ ਹਲੇ। ਤੁਹਾਨੂੰ ਨਾ ਇੰਨੀ ਮੇਰੇ ਵਿਆਹ ਦੀ ਕਾਹਲੀ ਕਰਨ ਦੀ ਕੋਈ ਲੋੜ ਨਹੀਂ ਹੈਗੀ ਡੈਡੀ। ਆ ਮੁੰਡੇ ਮੰਡੇ ਦੀ ਫੋਟੋ ਮੰਗਵਾਉਣੀ ਹੈ ਜੀ, ਬੰਦ ਕਰ ਦੋ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਆਓ ਠੀਕ ਆ ਫਿਰ, ਹਜੇ ਗੱਲ ਉਧਰੋਂ ਕਲੀਅਰ ਹੋਣ ਦੇ ਪੁੱਤ, ਆਪਾਂ ਕਾਹਨੂੰ ਕਰਦੇ ਆ ਫਿਰ।
ਕਰਤੀਆਂ ਪੁੱਤ, ਮੈਂ ਹੀ ਮੰਗਾਉਣੀਆਂ ਸੀ ਨਾ, ਮੈਂ ਫੋਟੋਆਂ ਬੰਦ ਕਰਤੀਆਂ, ਕਹਿਤਾ ਤੇਰੀ ਮਾਸੀ ਨੇ।
ਆ ਮੁੰਡਿਆਂ ਦੀਆਂ ਫੋਟੋਆਂ ਤਾਂ ਆ ਤੇਰੇ ਪਿਓ ਨੇ ਤੇ ਤੇਰੀ ਮਾਂ ਨੇ ਕਿਹਾ ਸੀ, ਫੇਰ ਹੀ ਮੈਂ ਤੇਰੀ ਮਾਮੀ ਨੂੰ ਫੋਨ ਕਰਿਆ ਸੀ, ਨਹੀਂ ਫਿਰ ਮੈਂ ਕਿਹੜਾ ਫੋਨ ਕਰਦੀ ਸੀ, ਤੁਹਾਡੇ ਕਹਿਣ ਤੇ ਹੀ ਕਰਿਆ ਸੀ ਮੈਂ ਤਾਂ।
ਓਹੋ ਓਏ, ਉਦੋਂ ਆਪਾਂ ਨੂੰ ਪਤਾ ਸੀਗਾ ਵੀ ਕੋਈ ਗੱਲਬਾਤ ਐ ਹੋ ਸਕਦੀ ਹੈਗੀ, ਤਾਂ ਕਹਿੰਦੇ ਸੀਗੇ। ਹੁਣ ਪਤਾ ਲੱਗ ਗਿਆ ਵੀ ਉਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ।
ਚੱਲ ਪੁੱਤ, ਚਾਹ ਬਣਾ ਕੇ ਦੇਵਾਂ?
ਹੁਣ ਆਪਾਂ ਕੀ ਕਰਨੀਆਂ ਫੋਟੋਆਂ?
ਲਿਆ ਦੇਵਾਂ।
ਚਲ।